ਜੋਤਿਸ਼ ਵਿੱਦਿਆ ਨਿਰਾ ਝੂਠ ਤੇ ਨਿਰਾ ਪਖੰਡ ਤੇ ਨਿਰਾ ਠੱਗੀ ਦਾ ਰਾਹ।
ਸਾਇੰਸ ਕਰਕੇ ਲੋਕ ਚੰਦਰਮਾ ਤੱਕ ਪਹੁੰਚ ਚੁੱਕੇ ਆ, ਲੇਕਿਨ ਬਹੁਤ ਸਾਰੇ ਲੋਕ ਜਿਹੜੀ ਰੂੜੀਵਾਦ ਸੋਚ ਰੱਖਦੇ ਆ ਤੇ ਅੰਧ ਵਿਸ਼ਵਾਸਾਂ 'ਚ।
ਗਲਤ ਚੀਜ਼ ਨੂੰ ਪ੍ਰਮੋਟ ਕਰਨ ਲੱਗੇ ਅਸੀਂ ਮਾਸਾ ਵੀ ਨਹੀਂ ਸੋਚਦੇ। ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਡੇ ਇਸ ਦਾਅਵੇ ਨੂੰ ਚੁਣੌਤੀਆਂ ਤੇ ਕਈ ਵਾਰਾਂ ਕੀਤੀਆਂ। ਟੂਣੇ ਨਾਲ, ਜਾਦੂ ਨਾਲ, ਅਰਦਾਸ ਨਾਲ, ਕਿਸੇ ਚੀਜ਼ ਨਾਲ ਸਾਡਾ ਕੋਈ ਨੁਕਸਾਨ ਕਰ ਸਕਦਾ, ਅਸੀਂ ਵਲੰਟਰੀ ਲਿਖ ਕੇ ਦਿੰਦੇ ਹਾਂ, ਨਾਲ ਹੀ 5 ਲੱਖ ਰੁਪਈਆ ਇਨਾਮ ਵੀ ਦੇਵਾਂਗੇ ਜੇ ਕੋਈ ਇਦਾਂ ਦੀ ਸ਼ਕਤੀ ਸਾਨੂੰ ਵਿਖਾ ਸਕਦਾ ਹੋਵੇ। ਪਰ ਉਹਦੇ ਵਿੱਚ ਸਫਲ ਕੋਈ ਨਹੀਂ ਹੋਇਆ। ਆਪਣੀ ਸਿਕਿਉਰਿਟੀ ਦੀ ਰਕਮ ਜਮ੍ਹਾਂ ਕਰਵਾਈ ਹੈ ਤੇ ਆਪਣੀ ਬੇਇੱਜ਼ਤੀ ਕਰਵਾਈ ਹੈ, ਇਸ ਤੋਂ ਵੱਧ ਕੁਝ ਨਹੀਂ ਹੋਇਆ।
ਵੀਰਵਾਰ ਨਹੁੰ ਨਹੀਂ ਕੱਟਣੇ ਜਾਂ ਵਾਲ ਨਹੀਂ ਕੱਟਣੇ, ਰਾਤ ਨੂੰ ਸਿਰ ਨਹੀਂ ਵਾਹੁਣਾ, ਸ਼ਾਮਾਂ ਨੂੰ ਮੰਜਾ ਨਹੀਂ ਕੱਸਣਾ, ਕੈਂਚੀ ਨਹੀਂ ਖੜਕਾਉਣੀ, ਮੰਜੇ ਬਹਿ ਕੇ ਪੈਰ ਨਹੀਂ ਹਿਲਾਉਣੇ, ਇਹ ਧਾਰਨਾ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਜੀ?
ਮੈਂ ਤਰਕ ਮੰਨਦਾ, ਇਹਦਾ ਮੈਨੂੰ ਫਾਇਦਾ ਹੈ, ਤੁਸੀਂ ਮੰਨੋਗੇ ਤੁਹਾਨੂੰ ਫਾਇਦਾ ਹੋ ਜੂ। ਕੁਝ ਲੋਕ ਜਿਹੜੇ ਆ ਉਹ ਵਹਿਮਾਂ ਭਰਮਾਂ ਚੋਂ ਨਹੀਂ ਨਿਕਲਦੇ। ਜੋਤਸ਼ੀਆਂ ਦੇ ਚੱਕਰਾਂ ਦੇ ਵਿੱਚ ਨਾ ਪਾਓ, ਆਪਣੀ ਜਿਹੜੀ ਕਿਰਤ ਕਮਾਈ ਆ ਉਹਨੂੰ ਬਰਬਾਦ ਨਾ ਕਰੋ।
ਅੱਜ ਦੇ ਜ਼ਮਾਨੇ 'ਚ ਜਿੱਥੇ ਸਾਇੰਸ ਕਰਕੇ ਲੋਕ ਚੰਦਰਮਾ ਤੱਕ ਪਹੁੰਚ ਚੁੱਕੇ ਆ, ਲੇਕਿਨ ਹਲੇ ਵੀ ਜਿਹੜੇ ਸਾਡੇ ਬਹੁਤ ਸਾਰੇ ਲੋਕ ਜਿਹੜੀ ਰੂੜੀਵਾਦ ਸੋਚ ਰੱਖਦੇ ਆ ਤੇ ਅੰਧ ਵਿਸ਼ਵਾਸਾਂ 'ਚ ਤੇ ਭੂਤਾਂ ਪ੍ਰੇਤਾਂ ਵਿੱਚ ਅਜੇ ਵਿਸ਼ਵਾਸ ਰੱਖਦੇ ਆ ਤੇ ਉਹਨਾਂ 'ਚ ਫਸੇ ਪਏ ਨੇ। ਬਹੁਤ ਸਾਰੇ ਲੋਕਾਂ ਨੂੰ ਇਹੋ ਡਰ ਰਹਿੰਦਾ ਵਾ ਵੀ ਸਾਡੇ ਘਰ 'ਚ ਜੇ ਕੋਈ ਗੱਲਬਾਤ ਹੋ ਰਹੀ ਆ ਤੇ ਉਹਦੇ ਵਿੱਚ ਕੋਈ ਨਾ ਕੋਈ ਕਿਸੇ ਨੇ ਕੀਤਾ ਕਰਾਇਆ ਜਾਂ ਕੋਈ ਗੈਬੀ ਸ਼ਕਤੀ ਆ। ਇਹ ਸਾਰੀਆਂ ਗੱਲਾਂ ਅੱਜ ਸਾਂਝਾ ਕਰਾਂਗੇ। ਸਾਡੇ ਨਾਲ ਇਸ ਟਾਈਮ ਦੇ ਮੌਜੂਦ ਨੇ ਸਰਦਾਰ ਨਰਿੰਦਰ ਸਿੰਘ, ਜੋ ਕਿ ਰਿਟਾਇਰ ਬਿਜਲੀ ਵਿਭਾਗ ਦੇ ਕਰਮਚਾਰੀ ਨੇ ਤੇ ਤਰਕਸ਼ੀਲ ਕਮੇਟੀ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਹਜ਼ਾਰਾਂ ਹੀ ਜਿਹੜੇ ਕੇਸ ਜਿਹੜੇ ਸੋਲਵ ਕੀਤੇ ਆ, ਜਿਨ੍ਹਾਂ ਵਿੱਚ ਲੋਕਾਂ ਦੇ ਘਰ ਜਿਹੜੇ ਕਹਿੰਦੇ ਸਾਡੇ ਘਰ ਖੂਨ ਦੇ ਛਿੱਟੇ ਪੈਂਦੇ ਆ, ਕੱਪੜੇ ਕੱਟੇ ਜਾਂਦੇ ਆ, ਜਾਂ ਘਰ ਸਾਡੇ ਅੱਗ ਲੱਗ ਜਾਂਦੀ ਆ, ਜਾਂ ਸਾਡੇ ਘਰ ਰੋੜੇ ਵੱਜਦੇ ਆ। ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਆਮ ਲੋਕਾਂ ਦੇ ਘਰਾਂ 'ਚ ਹੁੰਦੀਆਂ ਵਾ, ਜਿਨ੍ਹਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਰਹਿੰਦੀ ਆ ਵੀ ਮੇਰੇ ਤੇ ਕਿਸੇ ਨੇ ਕੀਤਾ ਕਰਾਇਆ ਵਾ, ਮੈਂ ਕਿਸੇ ਸਿਆਣੇ ਕੋਲ ਜਾਵਾਂ, ਕਿਸੇ ਬਾਬੇ ਕੋਲ ਜਾਵਾਂ, ਕਿਸੇ ਜੋਤਸ਼ੀ ਕੋਲ ਜਾਵਾਂ। ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੀਆਂ ਨੇ। ਇਹ ਜਿਹੜੀ ਸੋਚ ਆ, ਇਹ ਲੋਕਾਂ ਦੀ ਸੋਚ ਨੂੰ ਬਦਲਣ ਵਾਸਤੇ ਤਰਕਸ਼ੀਲ ਕਮੇਟੀ ਜਿਹੜੀ ਇਹ ਬਣਾਈ ਗਈ ਸੀ, ਜਿਹੜੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਸਮਝਾਉਂਦੀ ਸੀ ਵੀ ਇਹ ਇਹੋ ਚੀਜ਼ ਕੋਈ ਨਹੀਂ ਹੈਗੀ, ਕੋਈ ਭੂਤ ਪ੍ਰੇਤ ਨਹੀਂ ਆ। ਆਓ ਆਪਣੇ ਚੈਨਲ ਤੇ ਸਰਦਾਰ ਨਰਿੰਦਰ ਸਿੰਘ ਦਾ ਸਵਾਗਤ ਕਰਦੇ ਆ ਤੇ ਸਾਰੀਆਂ ਗੱਲਾਂ ਨਾਲ ਸਾਂਝੇ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਜਿਹੜੇ ਇਹ ਅੰਧ ਵਿਸ਼ਵਾਸ ਜਾਂ ਜਿਹੜੇ ਭੂਤ ਪ੍ਰੇਤ ਆ, ਇਹਨਾਂ ਬਾਰੇ ਕੀ ਕਹਿਣਾ ਜੇ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਬਹੁਤ ਬਹੁਤ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਕੀ ਕਹਿਣਾ ਚਾਹੋਗੇ, ਅਕਸਰ ਹੀ ਲੋਕਾਂ ਦੇ ਘਰਾਂ ਵਿੱਚ ਜਦੋਂ ਕੋਈ ਖੂਨ ਦੇ ਛਿੱਟੇ ਪੈਂਦੇ ਆ ਜਾਂ ਕੋਈ ਕਿਸੇ ਦੇ ਕੱਪੜੇ ਕੱਟੇ ਜਾਂਦੇ ਆ, ਕਿਸੇ ਦੇ ਘਰ ਅੱਗ ਲੱਗ ਜਾਂਦੀ ਹੈ ਤੇ ਲੋਕ ਕਹਿੰਦੇ ਵੀ ਸਾਡੇ ਕਿਤੇ ਕੀਤਾ ਕਰਾਇਆ ਵਾ। ਤਰਕਸ਼ੀਲ ਕਮੇਟੀ ਜਿਹੜੀ ਹੈ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੀ ਹੈ?
ਜਿਹੜੀਆਂ ਗੈਰ ਵਿਗਿਆਨਕ ਜਾਪਦੀਆਂ ਘਟਨਾਵਾਂ, ਉਹਨਾਂ ਦੇ ਮਗਰ ਕੀ ਕੀ ਕਾਰਨ ਹੋ ਸਕਦੇ ਆ, ਉਹ ਸ਼ਾਰਟ ਦੇ ਵਿੱਚ ਮੈਂ ਦੱਸ ਦਵਾਂ, ਬਹੁਤਾ ਲੰਮਾ। ਕੁਛ ਘਟਨਾਵਾਂ ਅਜਿਹੀਆਂ ਵਾ ਜਿਹੜੀਆਂ ਕੁਦਰਤੀ ਰੂਪ 'ਚ ਵਾਪਰਦੀਆਂ। ਕਈ ਕੇਸਾਂ 'ਚ ਅਸੀਂ ਚੈੱਕ ਕੀਤਾ ਆ ਕਿ ਬਿੱਲੀ ਨੇ ਚੂਹੇ ਨੂੰ ਮਾਰ ਕੇ ਖੜਿਆ ਤੇ ਉਹਦੇ ਨਾਲ ਵੀ ਖੂਨ ਦੇ ਛਿੱਟੇ ਪੈ ਸਕਦੇ ਆ। ਕਿਸੇ ਕੁੱਤੇ ਬਿੱਲੀ ਦੇ ਕੰਨ ਤੇ ਸੱਟ ਲੱਗੀ ਆ ਤੇ ਉਹ ਕੰਨ ਫਟਕਦਾ ਜਾਂਦਾ, ਉਹਦੇ ਨਾਲ ਵੀ ਛਿੱਟੇ ਪੈ ਸਕਦੇ ਆ, ਜਾਂ ਇਹੋ ਜਿਹੀ ਕੋਈ ਵੀ ਘਟਨਾ ਹੋ ਸਕਦੀ ਹੈ। ਜਾਂ ਇੱਦਾਂ ਦੀ ਵੀ ਗੱਲ ਹੋ ਸਕਦੀ ਆ ਵੀ ਪਰਿਵਾਰ ਦੇ ਵਿੱਚ ਕੋਈ ਵਿਅਕਤੀ ਜਿਹੜਾ ਵਾ ਉਹ ਮਾਨਸਿਕ ਰੂਪ 'ਚ ਪੀੜਤ ਆ ਤੇ ਉਹ ਦਬਾਅ 'ਚ ਆ ਤੇ ਉਹ ਕੋਈ ਹਰਕਤ ਵੀ ਇਹੋ ਜਿਹੀ ਕਰ ਸਕਦਾ। ਇਹ ਜਦੋਂ ਅਸੀਂ ਜਾ ਕੇ ਕੇਸ ਚੈੱਕ ਕਰਦੇ ਹਾਂ, ਦੇਖਦੇ ਹਾਂ, ਤੇ ਫਿਰ ਉਹਦੇ ਮੁਤਾਬਕ ਅਸੀਂ ਜਿਹੜਾ ਉਹ ਉੱਥੇ ਜੋ ਨਿਰਣਾ ਲੈਣਾ ਹੁੰਦਾ ਉਹ ਲੈ ਕੇ ਫਿਰ ਉਹਨੂੰ ਠੀਕ ਕਰਦੇ ਹਾਂ। ਇਸ ਤਰ੍ਹਾਂ ਦੇ ਹੀ ਜਦੋਂ ਸਾਡੇ ਮਨ ਦੇ ਵਿੱਚ ਇਹ ਵਹਿਮ ਰਹਿੰਦਾ ਆ ਵੀ ਸ਼ਾਇਦ ਇਹ ਕੁਝ ਕਰਕੇ, ਕੋਈ ਬਾਬੇ ਕੋਲੋਂ ਕੋਈ ਤਵੀਤ ਕਰਵਾ ਕੇ ਜਾਂ ਕਹਿ ਲਓ ਟੂਣਾ ਕਰਕੇ ਜਾਂ ਕੋਈ ਹੋਰ ਇਹੋ ਜਿਹੀ ਕਾਰਵਾਈ ਕਰਕੇ ਕਿਸੇ ਦਾ ਨੁਕਸਾਨ ਕੀਤਾ ਜਾ ਸਕਦਾ ਹੈ ਜਾਂ ਸਾਡਾ ਕੋਈ ਨੁਕਸਾਨ ਕਰ ਸਕਦਾ ਹੈ। ਜੇ ਸਾਡੇ ਮਨ ਦੇ ਵਿੱਚ ਇਹ ਭਰਮ ਆ ਤਾਂ ਅਸੀਂ ਉਹ ਭਰਮ ਦੇ ਨਾਲ ਹੀ ਚੱਲਦੇ ਹਾਂ। ਕਿਸੇ ਵੀ ਘਟਨਾ ਨੂੰ ਇੱਦਾਂ ਦੀ ਘਟਨਾ ਬਣਾ ਕੇ ਅਸੀਂ ਉਹਦੀ ਖੋਜ ਨਹੀਂ ਕਰਦੇ ਵੀ ਇਹ ਕਿਉਂ ਹੋ ਸਕਦਾ, ਕਿਵੇਂ ਹੋ ਸਕਦਾ, ਤੇ ਜੇ ਹੈਗਾ ਵੀ ਹੈ ਤੇ ਉਹਦਾ ਮਤਲਬ ਸਾਡੇ ਤੇ ਕੋਈ ਅਸਰ ਪੈਣਾ ਕਿ ਨਹੀਂ ਪੈਣਾ। ਇਸ ਕਰਕੇ ਅਸੀਂ ਡਰ ਦੇ ਮਾਹੌਲ ਦੇ ਵਿੱਚ ਚਲੇ ਜਾਂਦੇ ਹਾਂ।
ਕੀ ਲੋਕਾਂ ਦੀ ਉਸ ਸਮੇਂ ਮਾਨਸਿਕਤਾ ਇੱਦਾਂ ਦੀ ਹੋ ਜਾਂਦੀ ਹੈ ਵੀ ਲੋਕ ਉਸ ਚੀਜ਼ ਨੂੰ ਕਵਰ ਕਰਨ ਲੱਗ ਪੈਂਦੇ ਆ ਵੀ ਅਗਰ ਕੋਈ ਗੱਲਬਾਤ ਹੁੰਦੀ ਹੈ ਤਾਂ ਸੋਚਦੇ ਵੀ ਵਾਕਈ ਮੇਰੇ ਘਰ 'ਚ ਇੱਦਾਂ ਦਾ ਕੋਈ ਗੱਲ ਹੋਣ ਡਿਆ?
ਸਾਡੇ ਕੋਲ ਬਹੁਤ ਕੇਸ ਇੱਦਾਂ ਦੇ ਆਉਂਦੇ ਆ ਜੀ। ਕੁਝ ਦਿਨ ਪਹਿਲਾਂ ਦੀ ਗੱਲ ਹੀ ਹੈ, ਇੱਥੇ ਮੇਰੇ ਕੋਲ ਇੱਕ ਕੇਸ ਆਇਆ ਸੀਗਾ ਤੇ ਉਹ ਕਹਿੰਦੇ ਜੀ ਉਹ ਸਾਡੇ ਨਾਂ ਨਾਲ ਆਉਂਦੇ ਆ ਵੀ ਉਹ ਇਸ ਤਰ੍ਹਾਂ ਕਰਤਾ ਸੀ ਉਹਨਾਂ ਨੇ, ਵੇਖੋ ਉਹ ਫਲਾਣੇ ਸਾਧ ਕੋਲ ਜਾਂਦੇ ਆ, ਉਹਨਾਂ ਨੇ ਉੱਥੋਂ ਕਰਕੇ ਸਾਡੇ ਘਰੇ ਇੱਦਾਂ ਦਾ ਹੋ ਗਿਆ, ਸਾਡੇ ਡੰਗਰ ਜਿਹੜੇ ਉਹ ਨਹੀਂ ਮਿਲਦੇ। ਉਹ ਮੈਂ ਕਿਹਾ ਵੀ ਕੋਈ ਇਹਦਾ ਠੋਸ ਤੁਹਾਡੇ ਕੋਲ ਆਧਾਰ ਹੈਗਾ ਤੇ ਹਲਫੀਆ ਬਿਆਨ ਬਣਾ ਕੇ ਲੈ ਆਓ, ਅਸੀਂ ਉੱਦਣ ਹੀ ਆਣ ਕੇ ਜਿਹੜਾ ਚੈੱਕ ਆਪਾਂ ਕਰ ਲਾਂਗੇ, ਕਾਰਵਾਈ ਕਰ ਲਵਾਂਗੇ। ਪਰ ਉਹ ਕਿਉਂਕਿ ਇਹਨਾਂ ਗੱਲਾਂ ਦਾ ਕੋਈ ਠੋਸ ਆਧਾਰ ਨਹੀਂ ਹੁੰਦਾ, ਇਹ ਤੂੰਤਬਾਜ਼ੀਆਂ ਹੁੰਦੀਆਂ ਜਾਂ ਸ਼ੱਕ ਹੁੰਦਾ ਵੀ ਕਿਸੇ ਨੇ ਕੁਝ ਕੀਤਾ, ਕਿਸੇ ਨਹੀਂ। ਸਾਡੀ ਸੁਸਾਇਟੀ ਵੱਲੋਂ ਇਹ ਨਿਰਣਾ ਆ ਭਈ ਕਿਸੇ ਵੀ ਤਰੀਕੇ ਨਾਲ ਕਿਸੇ ਦਾ ਵੀ ਇਸ ਤਰੀਕੇ ਨਾਲ ਨੁਕਸਾਨ ਨਹੀਂ ਕੀਤਾ ਜਾ ਸਕਦਾ। ਕੁਛ ਮਤਲਬ ਕਿਸੇ ਨੂੰ ਸਲੋ ਪੋਇਜ਼ਨ ਦੇ ਦੇਣਾ ਜਾਂ ਕੋਈ ਹੋਰ ਅਜਿਹੀਆਂ ਘਟਨਾਵਾਂ ਹੋ ਸਕਦੀਆਂ ਆ, ਪਰ ਇੱਦਾਂ ਦੀ ਨਹੀਂ ਵੀ ਕਿਸੇ ਨੂੰ ਫੂਕ ਮਾਰ ਕੇ, ਜੰਤਰ ਮਾਰ ਕੇ, ਤੰਤਰ ਮਾਰ ਕੇ, ਕੁਛ ਕਰਕੇ ਜਾਂ ਧਾਗਾ ਕਰਕੇ, ਟੂਣਾ ਕਰਕੇ ਉਹ ਮਤਲਬ ਕਿਸੇ ਬੰਦੇ ਨੂੰ ਕੋਈ ਨੁਕਸਾਨ ਪਹੁੰਚਾਇਆ ਜਾ ਸਕੇ। ਸਾਡੀ ਸੁਸਾਇਟੀ ਜਿਹੜੀ ਆ ਉਹ ਉਹਦਾ ਇਨਾਮ ਰੱਖਿਆ ਹੋਇਆ 5 ਲੱਖ ਰੁਪਈਆ ਵੀ ਜੇ ਕੋਈ ਕਿਸੇ ਦਾ ਨੁਕਸਾਨ, ਅਸੀਂ ਵਲੰਟੀਅਰਲੀ ਪੇਸ਼ ਕਰਦੇ ਹਾਂ ਵੀ ਜੇ ਕੋਈ ਬੰਦਾ ਟੂਣੇ ਨਾਲ, ਜਾਦੂ ਨਾਲ, ਅਰਦਾਸ ਨਾਲ, ਕਿਸੇ ਚੀਜ਼ ਨਾਲ ਸਾਡਾ ਕੋਈ ਨੁਕਸਾਨ ਕਰ ਸਕਦਾ, ਅਸੀਂ ਵਲੰਟੀਅਰਲੀ ਲਿਖ ਕੇ ਦਿੰਦੇ ਹਾਂ, ਨਾਲ ਹੀ 5 ਲੱਖ ਰੁਪਈਆ ਇਨਾਮ ਵੀ ਦਿਆਂਗੇ ਜੇ ਕੋਈ ਇੱਦਾਂ ਦੀ ਸ਼ਕਤੀ ਸਾਨੂੰ ਵਿਖਾ ਸਕਦਾ ਹੋਵੇ।
ਜ਼ਿਆਦਾਤਰ ਜਦੋਂ ਵੀ ਇਹੋ ਜਿਹੀ ਕੋਈ ਘਟਨਾਵਾਂ ਹੁੰਦੀ ਹੈ, ਜਦੋਂ ਕਿਸੇ ਦੇ ਘਰ ਕੋਈ ਬੱਚੇ ਔਲਾਦ ਨਹੀਂ ਪੈਦਾ ਹੋ ਰਹੀ ਜਾਂ ਕਿਸੇ ਦੇ ਘਰ ਜਿੱਦਾਂ ਅੱਗ ਲੱਗ ਜਾਂਦੀ ਆ, ਉਹ ਹਮੇਸ਼ਾ ਹੀ ਉਹ ਆਪਣੇ ਨੇੜਲੇ ਰਿਸ਼ਤੇਦਾਰਾਂ ਉੱਪਰ ਸ਼ੱਕ ਕਰਦੇ ਆ, ਜਿਹਦੇ ਕਰਕੇ ਜਿਹੜੀ ਇਹ ਰਿਸ਼ਤੇਦਾਰੀ ਵਿੱਚ ਵੀ ਕੁੜੱਤਣ ਆ ਜਾਂਦੀ ਆ।
ਦੇਖੋ, ਇਹ ਜਿਹੜਾ ਸਾਡਾ ਸਮਾਜ ਹੈ ਨਾ, ਇਹਦੀ ਬਣਤਰ ਇਦਾਂ ਦੀ ਬਣ ਗਈ ਆ, ਸਰਕਾਰਾਂ ਦੀ ਨਲਾਇਕੀ ਕਹਿ ਲਈਏ ਜਾਂ ਸਰਮਾਏਦਾਰੀ ਦੀ ਸ਼ਰਾਰਤ ਕਹਿ ਲਈਏ ਇਹਨੂੰ, ਦੁਨੀਆ ਨੂੰ, ਸਾਡੇ ਸਮਾਜ ਨੂੰ ਇਹਨਾਂ ਨੇ ਮੰਡੀ ਬਣਾ ਕੇ ਰੱਖਤਾ। ਜਦੋਂ ਮੰਡੀ ਦੇ ਵਿੱਚ ਬੰਦਾ ਵਿਚਰਦਾ ਆ ਤੇ ਉਹ ਹਮੇਸ਼ਾ ਆਪਣੇ ਗੱਲੇ ਵੱਲ ਧਿਆਨ ਰੱਖਦਾ ਵੀ ਮੈਂ ਸਵੇਰ ਦਾ ਆਇਆ ਤੇ ਮੈਂ ਸ਼ਾਮ ਤੱਕ ਕੀ ਵੱਟਣਾ ਘਟਣਾ ਹੈ। ਤੇ ਉਸ ਭੱਜ ਦੌੜ ਦੇ ਵਿੱਚ ਇਹ ਔਰਤ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਪੀੜਤ ਆ ਸਮਾਜ ਦੇ ਵਿੱਚ ਬਾਕੀ ਤਰ੍ਹਾਂ ਨਾਲੋਂ। ਤੇ ਉਹ ਅਜਿਹੀਆਂ ਘਟਨਾਵਾਂ ਵਾਪਰਨੀਆਂ, ਇਹੋ ਜਿਹੇ ਸਮਾਜ ਦੇ ਵਿੱਚ ਵਾਪਰਨੀਆਂ ਜਿਹੜੀਆਂ ਵਾ, ਉਹ ਕੋਈ ਅਣਹੋਣੀ ਗੱਲ ਨਹੀਂ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਤਾਂ ਫਿਰ ਉਹ ਉਹਦਾ ਅਸਲ ਕਾਰਨ ਲੱਭਣ ਦੀ ਬਜਾਏ ਉਹਨੂੰ ਨੇੜੇ ਦੇ ਲੋਕ ਜਿਹੜੇ ਆ, ਉਹ ਜਿਹੜੇ ਜਦ ਕਿਤੇ ਵੀ ਆ, ਤੁਸੀਂ ਹੋਰ ਵੀ ਜਥੇਬੰਦੀਆਂ 'ਚ ਵੀ ਲੈ ਲਓ, ਨੇੜੇ ਦੇ ਬੰਦੇ ਨਾਲ ਸਾਡਾ ਛੇਤੀ, ਮਤਲਬ ਜੇ ਉਹਦੇ ਨਾਲ ਨਿੱਘ ਜ਼ਿਆਦਾ ਆ, ਪਿਆਰ ਜ਼ਿਆਦਾ, ਤੇ ਉਹਦੇ ਨਾਲ ਫ੍ਰਿਕਸ਼ਨ ਵੀ ਉਹਦੇ ਨਾਲ ਬਹੁਤ ਜਲਦੀ ਹੋ ਜਾਂਦੀ ਆ, ਕਿਉਂਕਿ ਉਹ ਤੁਹਾਡਾ ਭੇਤੀ ਹੁੰਦਾ, ਤੁਹਾਡਾ ਸਹਿਯੋਗੀ ਹੁੰਦਾ, ਤੁਹਾਡੇ ਉਹ ਗੁਣਾਂ ਔਗੁਣਾਂ ਨੂੰ ਜਾਣਦਾ ਹੁੰਦਾ। ਅਸੀਂ ਇਸ ਕਰਕੇ ਉਹਨੂੰ ਛੇਤੀ ਵਲਗਣ ਦੇ ਵਿੱਚ ਵਲ ਲੈਂਦੇ ਹਾਂ ਵੀ ਇਹਨੇ ਹੀ ਸਾਡਾ ਕੁਝ ਨਾ ਕੁਝ ਕੀਤਾ ਕਰਾਇਆ ਹੁੰਦਾ।
ਕੀ ਜਿਹੜੀ ਤਰਕਸ਼ੀਲ ਕਮੇਟੀ ਹੈ, ਇਹ ਭੂਤਾਂ ਪ੍ਰੇਤਾਂ ਨੂੰ ਕਿੱਦਾਂ ਵੇਖਦੀ? ਅਗਰ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਵਿੱਚ ਅਜੇ ਰੀਸੈਂਟਲੀ ਇੱਕ ਘਟਨਾ ਵਾਪਰੀ ਜਿਹਦੇ 'ਚ ਇੱਕ ਬੰਦਾ ਕੁੱਟ-ਕੁੱਟ ਮਾਰਤਾ ਵਾ। ਉਸ ਜਨਾਨੀ ਦਾ ਵੀ ਕਹਿਣਾ ਵਾ ਵੀ ਮੇਰਾ ਘਰ ਵਾਲੇ ਦੇ ਉੱਪਰ ਗੈਬੀ ਸ਼ਕਤੀ ਸੀ, ਉਹਨੂੰ ਕੁਝ ਭੂਤ ਪ੍ਰੇਤ ਆਉਂਦੇ ਸੀ, ਜਿਹਦੇ ਕਰਕੇ ਮੈਂ ਬੁਲਾਇਆ ਗਿਆ ਸੀ। ਤਰਕਸ਼ੀਲ ਕਮੇਟੀ ਇਸ ਨੂੰ ਕਿਸ ਤਰ੍ਹਾਂ ਵੇਖਦੀ ਨੂੰ?
ਜੇ ਤਰਕਸ਼ੀਲ ਕਮੇਟੀ ਦੇ ਨਜ਼ਰੀਏ ਨਾਲ ਵੇਖਿਆ ਜਾਵੇ ਤੇ ਇਹਦੇ ਵਿੱਚ ਦੋਸ਼ੀ ਇਕੱਲਾ ਉਹ ਪਾਸਟਰ ਨਹੀਂ ਆ ਜਿਨੇ ਉਸ ਸ਼ਖਸ ਦੀ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ ਆ। ਉਹਦੇ ਵਿੱਚ ਬੜੀਆਂ ਧਿਰਾਂ ਦੋਸ਼ੀ ਜਿਹੜੀਆਂ ਉਹ ਸਾਬਤ ਹੁੰਦੀਆਂ। ਸਭ ਤੋਂ ਪਹਿਲਾਂ ਵੱਡਾ ਦੋਸ਼ੀ ਸਾਡੀ ਸਰਕਾਰ, ਜਿਨੇ ਲੱਖਾਂ ਲੋਕ ਜਿਹੜੇ ਆ ਉਹ ਬੇਰੁਜ਼ਗਾਰ ਆ, ਕਿਸੇ ਕੋਲ ਕੋਈ ਕੰਮਕਾਰ ਨਹੀਂ। ਬਗੈਰ ਕੰਮਕਾਰ ਦੇ ਬੰਦਾ ਜਿਹੜਾ ਵਾ ਉਹ ਪੁੱਠੇ ਬੰਨੇ ਨੂੰ ਸੋਚੂਗਾ, ਕਦੀ ਸਿੱਧੇ ਬੰਨੇ ਨੂੰ ਨਹੀਂ ਸੋਚੂਗਾ। ਸਾਡਾ ਸਮਾਜ ਜਿਹਨੇ ਬਣਤਰ ਇੱਦਾਂ ਦੀ ਬਣਾਤੀ ਆ ਭਈ ਥਾਂ ਥਾਂ ਤੇ ਵੱਡੇ ਵੱਡੇ ਮੌਲਾਂ ਦੇ ਰੂਪ ਦੇ ਵਿੱਚ ਡੇਰੇ ਜਿਹੜੇ ਆ ਉਹ ਖੁੱਲ੍ਹ ਰਹੇ ਆ। ਮੈਂ ਕਿਸੇ ਇੱਕ ਧਰਮ ਨਾਲ ਦੀ ਗੱਲ ਨਹੀਂ ਕਰਦਾ, ਸਾਰੇ ਧਰਮਾਂ ਦਾ ਇੱਦਾਂ ਦਾ ਰੁਝਾਨ ਬਣ ਗਿਆ ਵੀ ਤੁਸੀਂ ਇੱਥੋਂ ਅੰਮ੍ਰਿਤਸਰ ਤੱਕ ਜਾਓ ਤੇ ਘੱਟੋ ਘੱਟ ਤੁਹਾਨੂੰ ਬੜੀਆਂ ਵੱਡੀਆਂ ਵੱਡੀਆਂ ਚਾਰ ਚਰਚਾਂ ਖੁੱਲ੍ਹੀਆਂ ਮਿਲ ਜਾਣਗੀਆਂ, ਜਾਂ ਹੋਰ ਥਾਂ ਥਾਂ ਦੇ ਉੱਤੇ ਧਾਰਮਿਕ ਸਥਾਨ ਜਿਹੜੇ ਆ ਉਹ ਉਘੜਵੇਂ ਰੂਪ ਦੇ ਵਿੱਚ ਦਿਨੋਂ ਦਿਨ ਹੀ ਖੁੰਬਾਂ ਵਾਂਗੂ ਜਿਹੜੇ ਆ ਉਹ ਉੱਠ ਰਹੇ ਆ।
ਤੇ ਫਿਰ ਅਜਿਹੀਆਂ ਘਟਨਾਵਾਂ ਵਾਪਰਨੀਆਂ ਜਿਹੜੀਆਂ, ਉਹਦੇ ਵਿੱਚ ਉਹਦੇ ਪਰਿਵਾਰ ਵੀ ਸ਼ਾਮਲ ਆ, ਜਿਹਨੇ ਉਹਨੂੰ ਸਹੀ ਇਲਾਜ ਕਰਾਉਣ ਦੀ ਬਜਾਏ ਜੇ ਉਹ ਸ਼ਖਸ ਉਧਰਲੇ ਬੰਨੇ ਨਾ ਜਾ ਕੇ ਕਿਸੇ ਤਰਕਸ਼ੀਲ ਸੁਸਾਇਟੀ ਦੇ ਕੋਲੇ, ਕਿਸੇ ਇਕਾਈ ਦੇ ਕੋਲੇ ਜਾ ਕੇ ਮਿਲਦਾ ਤੇ ਉਹਦਾ ਇਲਾਜ ਬਿਲਕੁਲ ਸੰਭਵ ਸੀ ਤੇ ਉਹਨੇ ਠੀਕ ਹੋ ਜਾਣਾ ਸੀ। ਤੇ ਸਾਨੂੰ ਇਹਦਾ ਦੁੱਖ ਵੀ ਆ ਵੀ ਉਹ ਜਿਹੜਾ ਇਹ ਸਿੱਧੇ ਬੰਨੇ ਨਾ ਜਾ ਕੇ ਪੁੱਠੇ ਰਾਹ ਜਾ ਕੇ ਤੇ ਇੱਕ ਬਹੁਤ ਨੌਜਵਾਨ ਜਿਹੜਾ ਵਾ ਉਹਦਾ ਜਿਹੜੀ ਉਹਦੀ ਹੱਤਿਆ ਹੋ ਗਈ ਆ। ਇਹਦੇ ਕਾਰਨ ਜੇ ਆਪਾਂ ਲੱਭਣ ਕਰੀਏ ਤੇ ਬੜੇ ਪਛਾਣ ਵਿਸ਼ਲੇਸ਼ਣ ਕਰੀਏ ਤੇ ਬੜੀਆਂ ਧਿਰਾਂ ਇਹਦੇ ਮਗਰ ਜਿਹੜੀਆਂ ਉਹ ਜ਼ਿੰਮੇਵਾਰ ਆ। ਸਰਕਾਰ ਵੀ ਜ਼ਿੰਮੇਵਾਰ ਆ, ਸਾਡਾ ਸਮਾਜ ਵੀ ਜ਼ਿੰਮੇਵਾਰ ਆ, ਪਰਿਵਾਰ ਵੀ ਜ਼ਿੰਮੇਵਾਰ ਆ। ਤੇ ਉਸ ਸ਼ਖਸ ਨੇ ਜਿਹਨੇ ਕੁੱਟ-ਕੁੱਟ ਕੇ ਮਾਰਤਾ, ਅਸੀਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਸ਼ਖਸ ਨੂੰ ਜਿਹੜਾ ਵਾ ਉਹ ਨਿਰਪੱਖ ਜਾਂਚ ਕਰਕੇ, ਵਧੀਆ ਜਾਂਚ ਕਰਕੇ ਤੇ ਇਹਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਬਣਦੀ ਆ, ਉਹ ਜਿਹੜੀ ਉਹ ਦਿਵਾਉਣੀ ਬਣਦੀ ਆ, ਕਿਉਂਕਿ ਸਮਾਜ ਨੂੰ ਅਗਾਂਹ ਸੇਧ ਮਿਲੇ, ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ।
ਜਲੰਧਰ ਭਾਜੀ, ਆਮ ਹੀ ਵੇਖਿਆ ਜਾਂਦਾ ਤੇ ਪਿੰਡਾਂ ਪਿੰਡਾਂ 'ਚ ਕੋਈ ਬਾਬਾ ਬੈਠਾ, ਕੋਈ ਕਹਿੰਦਾ ਮੇਰੇ 'ਤੇ ਦੇਵੀ ਆਉਂਦੀ ਹੈ, ਕੋਈ ਕਹਿੰਦਾ ਮੇਰੇ 'ਤੇ ਬਾਬਾ ਆਉਂਦਾ, ਕੋਈ ਇਸ ਤਰ੍ਹਾਂ ਦੀ ਮਤਲਬ ਲੋਕ, ਬਹੁਤ ਸਾਰੇ ਲੋਕ ਆ ਜਿਹੜੇ ਪਹਿਰਾਵਾ ਪਾ ਕੇ ਬੈਠੇ ਆ, ਜਿਹੜੇ ਗੱਦੀਆਂ ਲਾ ਕੇ ਬੈਠੇ ਆ। ਇਸ ਚੀਜ਼ ਨੂੰ ਮਤਲਬ ਸਰਕਾਰ ਨਹੀਂ ਧਿਆਨ ਦਿੰਦੀ ਪਈ। ਤੁਸੀਂ ਕਿਵੇਂ ਵੇਖਦੇ ਹੋ ਚੀਜ਼ਾਂ ਨੂੰ?
ਸਾਡੇ ਸਮਾਜ ਦੀ ਬਣਤਰ ਇੱਦਾਂ ਦੀ ਬਣਾ ਦਿੱਤੀ ਗਈ ਆ ਭਈ ਗਲਤ ਚੀਜ਼ ਨੂੰ ਪ੍ਰਮੋਟ ਕਰਨ ਲੱਗੇ ਅਸੀਂ ਮਾਸਾ ਵੀ ਨਹੀਂ ਸੋਚਦੇ, ਥੋੜ੍ਹਾ ਜਿਹਾ ਵੀ ਨਹੀਂ ਸੋਚਦੇ ਭਈ ਇਹ ਸ਼ਖਸ ਜਿਹੜਾ ਵਾ ਇਹ ਕੁਝ ਕਿਸੇ ਦਾ ਸਵਾਰ ਸਕਦਾ ਕਿ ਨਹੀਂ ਸਵਾਰ ਸਕਦਾ। ਤੇ ਸਮਾਜਿਕ ਹਾਲਾਤ ਵੀ ਸਾਡੇ ਇੱਦਾਂ ਦੇ ਹੋ ਗਏ ਆ ਵੀ ਇਹ ਰਜਿਸਟਰਡ ਇੱਕ ਫਾਰਮੂਲਾ ਆ ਵੀ ਲੋਕਾਂ ਨੂੰ ਠੱਗੀ ਮਾਰਨ ਦਾ, ਵੀ ਤੁਸੀਂ ਕੋਈ ਝੰਡਾ ਗੱਡ ਲਓ ਕਿਸੇ ਵੀ ਰੰਗ ਦਾ ਤੇ ਚਾਰ ਇੱਟਾਂ ਰੱਖ ਕੇ ਤੇ ਰੰਗ ਰੂੰਗ ਫੇਰ ਕੇ ਤੇ ਬਹਿ ਜਾਓ, ਤੁਹਾਡੀ ਰੋਟੀ ਰੋਜੀ ਜਿਹੜੀ ਆ ਉਹ ਪੱਕੀ ਹੋ ਜੂਗੀ, ਖਤਰਾ ਕੋਈ ਨਹੀਂ ਤੇ ਮਿਹਨਤ ਕੋਈ ਨਹੀਂ। ਸਰਕਾਰ ਨੂੰ ਚਾਹੀਦਾ ਆ, ਇਹਦੇ ਕਾਨੂੰਨ ਬਣੇ ਹੋਏ ਆ ਇਹਨਾਂ ਚੀਜ਼ਾਂ ਦੇ, ਮੈਡੀਕਲ ਰੈਮੀਡੀਜ਼ ਐਕਟ ਬਣਿਆ ਹੋਇਆ ਵਾ ਵੀ ਕੋਈ ਜਿਹੜਾ ਬੰਦਾ ਆਂਹਦਾ ਵੀ ਮੈਂ ਕਿਸੇ ਨੂੰ ਠੀਕ ਕਰ ਦੂੰਗਾ, ਬਗੈਰ ਉਹ ਵਿਗਿਆਨਕ ਨਜ਼ਰੀਏ ਦੇ ਉਹ ਆਂਹਦਾ ਠੀਕ ਕਰ ਦੂੰ, ਤੇ ਉਹਦੇ ਉੱਤੇ ਪਰਚਾ ਦਰਜ ਹੋ ਸਕਦਾ। ਪਰ ਇਹਨੂੰ ਲਾਗੂ ਕੌਣ ਕਰੇ? ਅਸੀਂ ਬੜੀ ਵਾਰ ਲਗਭਗ ਹਰ ਸਾਲ ਹੀ ਮੰਗ ਪੱਤਰ ਦਿੰਦੇ ਰਹੇ ਹਾਂ ਡੀਸੀ ਸਾਹਿਬ ਨੂੰ। ਸਾਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਸਾਰੇ ਥਾਂ ਜਿੱਥੇ ਕਿਤੇ ਵੀ ਸੀ, ਸਾਰੇ ਡੀਸੀਆਂ ਨੂੰ ਮੰਗ ਪੱਤਰ ਦਿੰਦੇ ਰਹੇ ਹਾਂ ਭਈ ਇਹ ਕਾਨੂੰਨਾਂ ਨੂੰ ਲਾਗੂ ਕੀਤਾ ਜਾਵੇ। ਸ਼ੋਰ ਪ੍ਰਦੂਸ਼ਣ ਦਾ ਐਕਟ ਬਣਿਆ ਹੋਇਆ, ਉਹਦੇ ਤੇ ਕਦੀ ਕੋਈ ਕਿਸੇ ਨੇ ਕਾਰਵਾਈ ਨਹੀਂ ਕੀਤੀ। ਤੁਹਾਡੇ ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਸੱਤ ਸੱਤ ਸਪੀਕਰ ਵੱਜੀ ਜਾਂਦੇ ਆ। ਇਸ ਕਰਕੇ ਇਸ ਨਿਜ਼ਾਮ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਨ ਤੋਂ ਬਗੈਰ ਕੁਛ ਨਹੀਂ ਕੀਤਾ ਜਾ ਸਕਦਾ। ਜੇ ਉਹ ਪਰਿਵਾਰ ਸੁਚੇਤ ਹੁੰਦਾ ਤੇ ਉਸ ਲੜਕੇ ਦੀ ਡੈਥ ਨਹੀਂ ਸੀ ਹੁੰਦੀ, ਠੀਕ ਵੀ ਉਹਨੇ ਹੋ ਜਾਣਾ ਸੀਗਾ। ਕਿਉਂਕਿ ਅਸੀਂ ਬਹੁਤ ਕੇਸ ਅਜਿਹੇ ਹੱਲ ਕੀਤੇ ਆ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਅਸੀਂ ਸਾਡੇ ਸੁਝਾਵਾਂ ਨਾਲ ਜਾਂ ਸਾਡੇ ਦੱਸੇ ਮਸ਼ਵਰਿਆਂ ਦੇ ਨਾਲ ਉਹ ਮਰੀਜ਼ ਜਿਹੜੇ ਆ ਉਹ ਠੀਕ ਹੋ ਜਾਂਦੇ ਆ।
ਜੋਤਿਸ਼ ਵਿੱਦਿਆ ਨੂੰ ਕਿਵੇਂ ਵੇਖਦੇ ਹੋ, ਜੋਤਿਸ਼ ਵਿੱਦਿਆ ਨੂੰ?
ਜੋਤਿਸ਼ ਵਿੱਦਿਆ ਨਿਰਾ ਝੂਠ ਤੇ ਨਿਰਾ ਪਖੰਡ ਤੇ ਨਿਰਾ ਠੱਗੀ ਦਾ ਰਾਹ। ਮੈਂ ਦਾਅਵੇ ਨਾਲ ਕਹਿਣਾ ਹੈ, ਮੈਂ ਤਰਕਸ਼ੀਲ ਸੁਸਾਇਟੀ ਇਕਾਈ ਤਰਨਤਾਰਨ ਦਾ ਜਥੇਬੰਦਕ ਮੁਖੀ ਹੋਣ ਦੇ ਨਾਤੇ ਅਸੀਂ 5 ਲੱਖ ਰੁਪਏ ਦਾ ਇਨਾਮ ਆਪਣੀ ਸੁਸਾਇਟੀ ਵੱਲੋਂ ਰੱਖਿਆ ਤੇ ਜੇ ਕੁੱਲ ਇਨਾਮ ਸਾਡਾ ਮਿਲਾ ਲਿਆ ਜਾਵੇ ਤੇ ਕਈ ਕਰੋੜ ਰੁਪਈਆ ਸਾਡਾ ਇਨਾਮ ਹੈ। ਜੇ ਕੋਈ ਵੀ ਜੋਤਸ਼ੀ ਕਿਤੇ ਉਹਦਾ ਵੀ ਹੋਵੇ, ਕਿੱਡਾ ਵੀ ਵੱਡਾ ਹੋਵੇ ਤੇ ਕਿੰਨੀਆਂ ਵੀ ਉਹਨੇ ਡਿਗਰੀਆਂ ਕੀਤੀਆਂ ਹੋਣ, ਕਿੰਨੇ ਵੀ ਉਹਨੇ ਗੋਲਡ ਮੈਡਲ ਲਏ ਹੋਣ, ਉਹਨੂੰ ਮੇਰਾ ਖੁੱਲ੍ਹਾ ਚੈਲੰਜ ਆ ਕਿ ਉਹ ਸਾਡੇ ਕੋਲੇ ਸਿਕਿਉਰਿਟੀ ਰਕਮ 10,000 ਜਮ੍ਹਾਂ ਕਰਵਾ ਕੇ ਸਾਡੇ ਕੋਲੋਂ ਉਹ 10 ਬੰਦਿਆਂ ਦੇ ਹੱਥਾਂ ਦੀਆਂ, ਬੰਦਿਆਂ ਜਾਂ ਔਰਤਾਂ ਦੇ ਹੱਥਾਂ ਦੀਆਂ ਜਿੱਦਾਂ ਦੀਆਂ ਉਹ ਤਸਵੀਰਾਂ ਕਹੇ, ਜਿਹਦੇ ਵਿੱਚ ਰੇਖਾ ਪੂਰੀਆਂ ਤਰੀਕੇ ਨਾਲ ਦਿਖਦੀਆਂ ਹੋਣ, ਮੱਥੇ ਦੀਆਂ ਕਵੇ ਮੱਥੇ ਦੀਆਂ, ਹੱਥਾਂ ਦੀਆਂ ਕਵੇ ਹੱਥਾਂ ਦੀਆਂ, ਅਸੀਂ 10 ਸ਼ਖਸਾਂ ਦੀਆਂ ਉਹਨੂੰ ਤਸਵੀਰਾਂ ਸੌਂਪ ਦਿਆਂਗੇ। ਉਹਨੇ ਸਵਾਲ ਦੱਸਣੇ ਆ ਵੀ ਇਹ ਕਿੰਨੇ ਔਰਤਾਂ ਦੇ ਹੱਥ ਆ, ਕਿੰਨੇ ਮਰਦਾਂ ਦੇ ਹੱਥ ਆ, ਕਿੰਨੇ ਵਿਆਹਿਆਂ ਦੇ ਹੱਥ ਆ, ਕਿੰਨੇ ਕੁਆਰਿਆਂ ਦੇ ਆ, ਕਿੰਨੇ ਪੜ੍ਹੇ ਲਿਖਿਆਂ ਦੇ ਆ, ਕਿੰਨੇ ਅਨਪੜ੍ਹਿਆਂ ਦੇ ਆ ਤੇ ਕਿਹਦੇ ਕਿਹਦੇ ਕਿੰਨੇ ਬੱਚੇ ਆ। ਇਹ ਇੰਨਾ ਦੱਸਣਾ ਆ। ਉਹਦੇ ਵਿੱਚ ਵੀ 5% ਗਲਤੀ ਜਿਹੜੀ ਸਾਡੇ ਵੱਲੋਂ ਛੋਟ ਆ। ਜੋ 100 ਸਵਾਲ ਅਸੀਂ ਬਣਦਾ ਉਹਦਾ ਤੇ ਉਹਦੇ ਵਿੱਚੋਂ ਜੇ ਉਹ ਪੰਜ ਗਲਤ ਵੀ ਕਰਦਾ, 95 ਨੰਬਰ ਵੀ ਲੈਂਦਾ ਆ, ਤੇ ਅਸੀਂ ਉਹਨੂੰ ਪਾਸ ਸਮਝ ਕੇ ਉਹਦੀ ਜਮ੍ਹਾਂ ਕਰਾਈ ਹੋਈ ਸਿਕਿਉਰਿਟੀ 10,000 ਰੁਪਈਆ ਪਲੱਸ 5 ਲੱਖ ਰੁਪਈਆ ਇਨਾਮ ਸਾਡੀ ਸੁਸਾਇਟੀ ਵੱਲੋਂ ਅਸੀਂ ਜਿਹੜਾ ਵਾ ਉਹ ਦੇਣ ਲਈ ਪਾਬੰਦ ਹਾਂ ਤੇ ਸਾਰੀ ਜ਼ਿੰਦਗੀ ਉਹਦਾ ਮਤਲਬ ਪਾਣੀ ਵੀ ਭਰਾਂਗੇ ਵੀ ਵਾਕਈ ਯਾਰ ਬੰਦੇ ਕੋਲੇ ਕੁਛ ਹੈ। ਪਰ ਅੱਜ ਤੱਕ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਡੇ ਇਸ ਦਾਅਵੇ ਨੂੰ ਚੁਣੌਤੀਆਂ ਤੇ ਕਈ ਵਾਰਾਂ ਕੀਤੀਆਂ ਹੈ, ਪਰ ਉਹਦੇ ਵਿੱਚ ਸਫਲ ਕੋਈ ਨਹੀਂ ਹੋਇਆ। ਆਪਣੀ ਸਿਕਿਉਰਿਟੀ ਦੀ ਰਕਮ ਜਮ੍ਹਾਂ ਕਰਵਾਈ ਹੈ ਤੇ ਆਪਣੀ ਬੇਇੱਜ਼ਤੀ ਕਰਵਾਈ ਹੈ, ਇਹ ਤੋਂ ਵੱਧ ਕੁਛ ਨਹੀਂ ਹੋਇਆ। ਟੀਵੀ ਦੇ ਉੱਤੇ ਵੀ ਸਾਡੀਆਂ ਡਿਬੇਟਾਂ ਹੋਈਆਂ, ਹੋਰ ਵੀ ਕਈ ਥਾਈਂ ਜਿਹੜੇ ਇਸ ਤਰ੍ਹਾਂ ਦੇ ਪਖੰਡਵਾਦ ਚੱਲਦੇ, ਅੱਖਾਂ ਤੇ ਪੱਟੀ ਬੰਨ੍ਹ ਕੇ ਪੜ੍ਹਨ ਵਾਲੀ ਗੱਲ ਜਾਂ ਹੋਰ ਅਜਿਹੀਆਂ ਘਟਨਾਵਾਂ ਜਿਹੜੀਆਂ ਗੈਰ ਕੁਦਰਤੀ ਘਟਨਾਵਾਂ ਵਾਪਰਦੀਆਂ, ਲੋਕ ਕੁਛ ਸ਼ਰਾਰਤਾਂ ਕਰਦੇ ਆ ਤੇ ਉਹਨਾਂ ਨੂੰ ਅਸੀਂ ਇਹ ਚੈਲੰਜ ਆ ਸਾਡਾ ਕਿ ਜੇ ਤੁਹਾਡੇ ਕੋਲੇ ਕੋਈ ਵੀ ਗੈਬੀ ਸ਼ਕਤੀ ਦਾ ਕੋਈ ਦਾਅਵਾ ਹੈ, ਤੁਹਾਡੇ ਕੋਲੇ ਕੋਈ ਜਿਹਨੂੰ ਤੁਸੀਂ ਵਿਗਿਆਨ ਕਹਿੰਦੇ ਹੋ ਵੀ ਜੋਤਿਸ਼ ਵਿਗਿਆਨ ਹੈ, ਤੇ ਜੇ ਵਿਗਿਆਨ ਹੈ ਤੇ ਫਿਰ ਵਿਗਿਆਨ ਤੇ ਮੋਟਰਸਾਈਕਲ ਬਣਾਇਆ ਤੇ ਗੱਡੀ ਬਣਾਈ ਤੇ ਉਹ ਖਰਾਬ ਮੋਟਰਸਾਈਕਲ ਨੂੰ ਵੀ ਬਣਾ ਕੇ ਜੇ ਦਿਖਾ ਦਿੰਦੇ ਆ, ਤੁਸੀਂ ਜੇ ਜੋਤਸ਼ੀ ਜੇ ਜਾਂ ਸੱਚੇ ਹੋ ਤੇ ਫਿਰ ਜੋਤਸ਼ੀ ਮਰਦੇ ਕਿਉਂ? ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕੱਲ੍ਹ ਨੂੰ ਮੈਨੂੰ ਕਿਸੇ ਨੇ ਆਣ ਕੇ ਚਾਕੂ ਮਾਰ ਦੇਣਾ? ਤਰਨ ਤਾਰਨ ਦੇ ਵਿੱਚ ਗੁਰੂ ਨਾਨਕ ਸਪੈਸ਼ਲਿਸਟ ਹਸਪਤਾਲ ਦੇ ਸਾਹਮਣੇ ਜੋਤਸ਼ੀ ਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤੇ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਸਾਡਾ ਭਵਿੱਖ ਕੀ ਆ, ਸਾਡਾ ਭਵਿੱਖ ਪੰਜਾਬ 'ਚ ਸਹੀ ਆ ਕਿ ਸਾਡਾ ਹਰਿਆਣੇ 'ਚ ਆ? ਤੇ ਉਹ ਕਿਉਂ ਜਿਹੜੇ ਆ ਫਿਰ ਉਹ ਘਟਨਾਵਾਂ ਦਾ ਸ਼ਿਕਾਰ ਹੁੰਦੇ ਆ? ਇਸ ਕਰਕੇ ਸਾਡਾ ਕਹਿਣਾ ਆ ਵੀ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਵਾ ਉਹ ਇਹ ਹੈ ਨਹੀਂ, ਠੀਕ ਨਹੀਂ ਆ। ਇਹ ਲੋਕ ਜਿਹੜੇ ਆ ਸਿਰਫ ਕੁਝ ਇਹਨਾਂ ਕੋਲ ਫਾਰਮੂਲੇਟਡ ਗੱਲਾਂ ਹੁੰਦੀਆਂ ਵੀ ਤੂੰ ਬਹੁਤ ਸਿਆਣਾ, ਹਰ ਕੋਈ ਬੰਦਾ ਸਮਝਦਾ ਵੀ ਜੇ ਮੈਨੂੰ ਸਿਆਣਾ ਕਹਿ ਤਾ ਤੇ ਫਿਰ ਮੈਂ ਤਾਂ ਸਿਆਣਾ ਹੈ ਹੀ ਆ। ਤੂੰ ਬਹੁਤ ਇਮਾਨਦਾਰ ਹੈ, ਹਰ ਇੱਕ ਬੰਦਾ ਸਮਝਦਾ ਮੈਂ ਇਮਾਨਦਾਰ ਹਾਂ।
ਇਸ ਕਰਕੇ ਇਹ ਉਹਨਾਂ ਕੋਲ ਇੱਕ ਫਾਰਮੂਲੇਟਡ ਜਿਹੀ ਗੱਲਬਾਤ ਹੁੰਦੀ ਹੈ। ਕੁਛ ਨਹੀਂ, ਜੋਤਿਸ਼ ਦਾ ਕੋਈ ਆਧਾਰ ਨਹੀਂ। ਜੋਤਿਸ਼ ਦਾ ਆਧਾਰ ਇਹ ਸਮਾਂ ਦੱਸਦੇ ਆ ਤੇ ਸਮੇਂ ਦਾ ਕੋਈ ਆਧਾਰ ਨਹੀਂ, ਕਿਤੇ ਦਾ ਸਮਾਂ ਕੁਝ ਆ। ਤੁਹਾਡੇ ਹਿੰਦੁਸਤਾਨ ਦੇ ਵਿੱਚ ਹੀ ਤੁਸੀਂ ਜੇ ਟਰੇਸ ਕਰੋ ਤੇ ਸਮੇਂ ਦਾ ਫਰਕ ਆ, ਲਾਗੇ ਨਾਲ ਹੀ ਬਾਰਡਰ ਦੇ ਉੱਤੇ ਅੱਧੇ ਘੰਟੇ ਦਾ ਫਰਕ ਆ ਪਾਕਿਸਤਾਨ ਦੇ ਨਾਲ, ਅਸੀਂ ਬਾਰਡਰ ਤੇ ਰਹਿੰਦੇ ਆ। ਤੇ ਜੇ ਇੱਥੋਂ ਤੁਸੀਂ ਇੱਕ ਪਲਾਂਘ ਪਰਲੇ ਬੰਨੇ ਪੁੱਟ ਲਓ ਤਾਂ ਅੱਧਾ ਘੰਟਾ ਘੜੀ ਦਾ ਫਰਕ ਪੈ ਜਾਣਾ ਆ। ਤੇ ਕੁਝ ਜਗ੍ਹਾ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਨੋ ਮੈਨ ਲੈਂਡ ਵੀ ਹੈਗੀਆਂ, ਉੱਥੇ ਜੇ ਬੱਚਾ ਪੈਦਾ ਹੁੰਦਾ ਤਾਂ ਫਿਰ ਉਹਨੂੰ ਤੁਸੀਂ ਪਾਕਿਸਤਾਨ ਦਾ ਸਮਾਂ ਗਿਣੋਗੇ ਕਿ ਜਾਂ ਹਿੰਦੁਸਤਾਨ ਦਾ ਸਮਾਂ ਗਿਣੋਗੇ? ਇਸ ਕਰਕੇ ਸਾਡੇ ਕੋਲੇ ਬੜੇ ਵੱਡੇ ਵੱਡੇ ਤੱਥ ਹੈਗੇ ਆ ਜਿਨ੍ਹਾਂ ਤੋਂ ਇਹ ਸਿੱਧ ਹੁੰਦਾ ਵੀ ਇਹ ਚੀਜ਼ ਜਿਹੜੀ ਕੋਈ ਵੀ ਨਹੀਂ ਹੈਗੀ, ਸਿਰਫ ਇਹ ਲੁੱਟ ਦੇ ਕਾਰਨ ਨੇ, ਲੁੱਟ ਦੇ ਸਾਧਨ ਨੇ।
ਫਿਰ ਨਰਕ ਸਵਰਗ ਕੀ ਹੈ?
ਇਹ ਨਰਕ ਸਵਰਗ ਜਿੱਦਾਂ ਦਾ ਲੋਕਾਂ ਦੇ ਦਿਮਾਗ ਦੇ ਵਿੱਚ ਭਰਮ ਆ ਵੀ ਨਰਕ ਸਵਰਗ ਹੁੰਦਾ, ਨਰਕ ਸਵਰਗ ਕੁਛ ਨਹੀਂ ਆ। ਨਰਕ ਸਵਰਗ ਇਦਾਂ ਵਾ ਵੀ ਮੈਂ ਸਰਦਾਰ ਦੀਪਾ ਜੀ ਦਾ ਕਾਰ ਵਿਹਾਰ ਲੋਕਾਂ ਨਾਲ ਮਿਲਵਰਤਨ ਵਧੀਆ ਹੈ। ਤੁਸੀਂ ਕਿਤੋਂ ਪੈਸੇ ਲੈਂਦੇ ਹੋ ਤੇ ਸਮੇਂ ਸਿਰ ਵਾਪਸ ਕਰ ਦਿੰਦੇ ਹੋ। ਤੁਸੀਂ ਲੋਕਾਂ ਨੂੰ ਪਿਆਰ ਕਰਦੇ ਹੋ, ਲੋਕਾਂ ਦੇ ਬੱਚਿਆਂ ਨੂੰ ਪਿਆਰ ਕਰਦੇ ਹੋ, ਐਟੋਮੈਟਿਕਲੀ ਆ ਵੀ ਤੁਹਾਨੂੰ ਪਿਆਰ ਮਿਲੂਗਾ, ਤੁਹਾਡੇ ਬੱਚਿਆਂ ਨੂੰ ਪਿਆਰ ਮਿਲੂਗਾ। ਤੁਹਾਨੂੰ ਅਬੀ ਨਬੀ ਤੇ ਕਿਤੇ ਵੀ ਲੋੜ ਪਵੇ ਤੇ ਤੁਸੀਂ ਵੱਧ ਰਕਮ ਵੀ ਕਿਤੋਂ ਫੜ ਸਕਦੇ, ਕਿਉਂਕਿ ਤੁਸੀਂ ਆਪਣਾ ਜਿਹੜਾ ਵਾ ਉਹ ਵਿਹਾਰ ਜਿਹੜਾ ਚੰਗਾ ਬਣਾਇਆ ਹੋਇਆ। ਇਸ ਕਰਕੇ ਤੁਸੀਂ ਸਵਰਗ 'ਚ ਜੇ। ਜੇ ਤੁਸੀਂ ਲੋਕਾਂ ਨੂੰ ਗਾਲਾਂ ਕੱਢੋਗੇ, ਲੋਕਾਂ ਦੇ ਗਲ ਪਾਓਗੇ, ਲੋਕਾਂ ਦੇ ਨਿਆਣਿਆਂ ਨੂੰ ਨਫ਼ਰਤ ਕਰੋਗੇ, ਰਿਸ਼ਤੇਦਾਰਾਂ ਨੂੰ ਪ੍ਰੋਪਰਲੀ ਨਹੀਂ ਮਿਲੋ ਵਰਤੋਗੇ, ਤੇ ਫਿਰ ਆਟੋਮੈਟਿਕਲੀ ਨਰਕ 'ਚ ਚਲੇ ਜਾਓਗੇ। ਤੁਹਾਡੇ ਰਿਸ਼ਤੇਦਾਰ ਤੁਹਾਡੇ ਤੋਂ ਦੂਰ ਭੱਜਣਗੇ, ਤੁਹਾਡੇ ਆਂਢ ਗੁਆਂਢ ਵਾਲੇ ਤੁਹਾਡੇ ਤੋਂ ਦੂਰ ਭੱਜਣਗੇ ਤੇ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਨਰਕ ਭਰਪੂਰ ਹੋ ਜਾਏਗੀ। ਆਪਣੇ ਸਰੀਰ ਦੀ ਤੁਸੀਂ ਚੰਗੀ ਦੇਖਭਾਲ ਕਰਦੇ ਹੋ, ਵਰਜਿਸ਼ ਕਰਦੇ ਹੋ, ਉਹਨੂੰ ਠੀਕ ਰੱਖਦੇ ਹੋ, ਤੇ ਤੁਹਾਡੀ ਲੰਮੀ ਜ਼ਿੰਦਗੀ ਜਿਹੜੀ ਆ ਉਹ ਸਵਰਗ ਦੇ ਰੂਪ ਦੇ ਵਿੱਚ, ਬੁਢਾਪੇ ਦੇ ਵਿੱਚ ਵੀ। ਹੁਣ ਤੁਹਾਡੇ ਸਾਹਮਣੇ ਮੈਂ 64 ਸਾਲਾਂ ਦਾ ਹਾਂ ਤੇ ਮੇਰੀ ਹੈਲਥ ਜਿਹੜੀ ਆ ਉਹ ਮੈਂ ਸਮਝਦਾ ਵੀ ਕਾਫੀ ਉਲਝਣਾਂ ਦੇ ਬਾਵਜੂਦ ਵੀ ਕਾਫੀ ਵਧੀਆ ਹੈ। ਜੇ ਤੁਸੀਂ ਤੇ ਮੈਂ ਇਹਨੂੰ ਸਵਰਗ ਸਮਝਦਾ, ਹੋਰ ਚੰਗਾ ਕੀ ਹੁੰਦਾ? ਦੁੱਖ ਤੇ ਸੁੱਖ ਇੱਥੇ ਜ਼ਿੰਦਗੀ 'ਚ ਇਸੇ 'ਚ ਹੀ ਆਉਣੇ ਆ। ਅਗਲੀ ਜ਼ਿੰਦਗੀ ਨਾ ਕੋਈ ਹੈ, ਨਾ ਸਾਡੀ ਕੋਈ ਪਿਛਲੀ ਜ਼ਿੰਦਗੀ ਸੀ। ਪਿਛਲੀ ਜ਼ਿੰਦਗੀ ਸਾਡੇ ਮਾਂ ਪਿਓ ਸੀ, ਅਗਲੀ ਜ਼ਿੰਦਗੀ ਸਾਡੇ ਬੱਚੇ ਨੇ। ਤੇ ਸਾਡੇ ਚੰਗਿਆਂ ਮਾੜਿਆਂ ਕਰਮਾਂ ਦਾ ਫਲ ਸਾਡੇ ਬੱਚਿਆਂ ਤੇ ਵੀ ਪੈਣਾ। ਅਸੀਂ ਚੰਗੀ ਕਮਾਈ ਕਰਦੇ ਹਾਂ ਤੇ ਉਹਨਾਂ ਨੂੰ।
ਪਰ ਇਹ ਵੀ ਕਿਹਾ ਜਾਂਦਾ ਨਾ ਕਿ ਤੁਹਾਡਾ ਜਿਹੜਾ ਲੇਖਾ ਲਿਖਿਆ ਜਾ ਰਿਹਾ, ਜੋ ਤੁਸੀਂ ਕਰਮ ਕਰਦੇ ਪਏ ਹੋ, ਜੋ ਤੁਸੀਂ ਧਰਮ ਕਰਦੇ ਪਏ ਹੋ, ਤੁਹਾਡਾ ਉਹ ਤੇ ਚਿੱਤਰਗੁਪਤ ਲੇਖਾ ਲਿਖਦਾ ਪਿਆ, ਤੁਹਾਨੂੰ ਧਰਮਰਾਜ ਜਿਹੜਾ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ।
ਦੇਖੋ ਜੀ, ਉਹ ਠੀਕ ਹੈ ਗੱਲ। ਜਦੋਂ ਇਹ ਗੱਲਾਂ ਲਿਖੀਆਂ ਗਈਆਂ, ਉਸ ਵੇਲੇ ਉਹਨਾਂ ਚੀਜ਼ਾਂ ਦੀ ਨੈਸੈਸਿਟੀ ਸੀ। ਨੈਸੈਸਿਟੀ ਸੀ ਉਹਦੀ ਭਈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਨਾ ਕਚਹਿਰੀਆਂ ਸੀ, ਨਾ ਥਾਣੇਦਾਰ ਸੀ, ਨਾ ਕੋਈ ਮਤਲਬ ਇਹੋ ਜਿਹੀ ਚੀਜ਼ ਨਹੀਂ ਸੀ ਹੈਗੀ ਵੀ ਜਿਹੜੀ ਲੋਕਾਂ ਨੂੰ ਕਾਬੂ ਕਰਕੇ ਰੱਖ ਸਕੇ, ਕਿਸੇ ਦਾਇਰੇ ਵਿੱਚ ਬੰਨ੍ਹ ਕੇ ਰੱਖ ਸਕੇ।
ਠੀਕ ਹੈ।
ਤੇ ਉਸ ਵੇਲੇ ਇੱਕ ਰੱਬ ਦਾ ਭੌ ਪੈਦਾ ਕਰਕੇ ਵੀ ਤੁਹਾਡੇ ਵੇਖੋ ਜੇ ਚੰਗੇ ਕੰਮ ਕਰੋਗੇ ਤੇ ਤੁਸੀਂ ਚੰਗੇ ਰਹੋਗੇ, ਮਾੜੇ ਕਰੋਗੇ ਤੇ ਤੁਸੀਂ ਮਾੜੇ, ਉਸ ਵੇਲੇ ਉਹਨਾਂ ਦਾ ਵਜੂਦ ਸੀ। ਜਦੋਂ ਕਿ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਕੋਲੇ ਕਾਨੂੰਨ ਦਾ ਭੈ ਆ ਸਾਰਿਆਂ ਨੂੰ, ਲਾਗੂ ਨਹੀਂ ਹੁੰਦਾ, ਗੱਲ ਵੱਖਰੀ ਹੈ, ਪਰ ਤੁਹਾਡੇ ਕੋਲ ਕਾਨੂੰਨ ਹੈ, ਤੁਸੀਂ ਕਾਨੂੰਨ 'ਚ ਜਾ ਕੇ ਅਪੀਲ ਕਰ ਸਕਦੇ ਹੋ, ਪਰਖ ਸਕਦੇ ਹੋ, ਤੁਹਾਡੇ ਕੋਲ ਦਲੀਲਾਂ ਵਾ, ਵਕੀਲ ਹੈ, ਸਾਰਾ ਕੁਝ ਹੈ। ਇਸ ਕਰਕੇ ਚਿੱਤਰਗੁਪਤ ਨਾਂ ਦੀ ਕੋਈ ਚੀਜ਼ ਜਿਹੜੀ ਆ, ਉਹ ਕਿਤੇ ਵੀ ਨਹੀਂ ਹੈਗੀ। ਤੇ ਜੇ ਇਹਨੂੰ ਸਹੀ ਜੇ ਪਰਖਣਾ ਹੋਵੇ ਇਸ ਗੱਲ ਨੂੰ, ਤੇ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਲੋਕ, ਤੁਹਾਡੇ ਵਿੱਚ ਉਹ ਲੋਕ ਬਹੁਤ ਨੇ ਜਿਨ੍ਹਾਂ ਬਹੁਤ ਕੁੱਤੇ ਕੰਮ ਕੀਤੇ, ਪੁੱਠੇ ਕੰਮ ਕੀਤੇ ਆ, ਤੇ ਪਰ ਉਹ ਜ਼ਿੰਦਗੀ ਤੁਹਾਡੇ ਸਾਰਿਆਂ ਨਾਲੋਂ ਵਧੀਆ ਜੀ ਰਹੇ ਆ। ਤੇ ਫਿਰ ਚਿੱਤਰਗੁਪਤ ਫਿਰ ਕਿੱਥੇ ਚਲੇ ਗਿਆ? ਠੀਕ ਹੈ, ਫਿਰ ਜਦੋਂ ਪਹਿਲੀ ਵਾਰ ਇਨਸਾਨ ਹੋਂਦ 'ਚ ਆਇਆ, ਕਿਸੇ ਵੀ ਚੀਜ਼ ਤੋਂ ਬਣਿਆ, ਉਹ ਚਿੰਪੈਂਜੀ ਤੋਂ ਬਣਿਆ ਜਾਂ ਉਹ ਕਿਸੇ ਡੱਡੂ ਤੋਂ ਬਣਿਆ, ਮੱਛਲੀ ਤੋਂ ਬਣਿਆ, ਤੇ ਜਿਹੜਾ ਪਹਿਲਾ ਮਨੁੱਖ ਬਣ ਗਿਆ, ਆਂਹਦੇ ਆ ਵੀ ਚੰਗੇ ਕਰਮ ਕਰਾਂਗੇ ਤੇ ਮਨੁੱਖਾ ਜਨਮ ਮਿਲਣਾ ਆ, ਤੇ ਫਿਰ ਉਹ ਚਿੰਪੈਂਜੀ ਨੇ ਜਾਂ ਮੱਛੀ ਨੇ ਜਾਂ ਉਹ ਡੱਡੂ ਨੇ ਕਿਹੜਾ ਚੰਗਾ ਕਰਮ ਕਰਤਾ ਵੀ ਉਹਨੇ ਫਟਾਫਟ ਮਨੁੱਖ ਬਣਾ ਤਾ ਉਹਨੂੰ ਵੀ ਲੈ ਵੀ ਤੂੰ ਤੇ 100 ਚੋਂ 100 ਨੰਬਰ ਲੈ ਗਿਆ। ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਮਤਲਬ ਇਸ ਸਿਸਟਮ ਨੂੰ ਚੱਲਦਾ ਰੱਖਣ ਵਾਸਤੇ ਬਣਾਈਆਂ ਸੀ। ਪਰ ਸ਼ਰਾਰਤੀ ਲੋਕ ਜਿਹੜੇ ਸੀਗੇ, ਖਾਸ ਕਰਕੇ ਪੁਜਾਰੀ ਵਰਗ, ਮੇਰਾ ਇਹ ਗੱਲ ਤੇ ਜ਼ੋਰ ਬਹੁਤ, ਉਹ ਕਿਸੇ ਵੀ ਧਰਮ 'ਚ ਹੋਵੇ, ਲੋਕੀ ਕਹਿੰਦੇ ਹਿੰਦੂ ਬੜੇ ਮਾੜੇ ਆ, ਲੋਕੀ ਕਹਿੰਦੇ ਜੀ ਸਿੱਖ ਬੜੇ ਮਾੜੇ ਆ ਜੀ, ਲੋਕੀ ਕਹਿੰਦੇ ਜੀ ਪਾਦਰੀ ਬੜੇ, ਹੁਣ ਉਹ ਕਤਲ ਕੀਤਾ ਤੇ ਪਾਦਰੀ ਨੇ ਕੀਤਾ, ਆਮ ਕਿਸੇ ਈਸਾਈ ਨੇ ਨਹੀਂ ਕੀਤਾ। ਹੁਣ ਸਾਰੀ ਈਸਾਈਅਤ ਨੂੰ ਇਲਜ਼ਾਮ ਦੇਣਾ ਬਹੁਤ ਮਾੜੀ ਗੱਲ ਹੈ।
ਮਾੜੀ ਗੱਲ।
ਇਸ ਕਰਕੇ ਜਿਹੜਾ ਪੁਜਾਰੀ ਵਰਗ ਹੈ ਨਾ, ਜਿਹੜਾ ਧਰਮ ਦੀਆਂ ਕੁੰਡੀਆਂ ਸਮਝ ਲੈਂਦਾ ਭਈ ਇਹਦੇ ਵਿੱਚ ਤੇ ਲੁੱਟਿਆ ਜਾ ਸਕਦਾ ਲੋਕਾਂ ਨੂੰ, ਉਹ ਫਿਰ ਪੁੱਠੇ ਸਿੱਧੇ ਕੰਮ ਜਿਹੜੇ ਆ ਉਹ ਕਰਦਾ ਤੇ ਉਹਦੇ ਵਿੱਚ ਫਿਰ ਇਹੋ ਜਿਹੀਆਂ ਘਟਨਾਵਾਂ ਉੱਭਰ ਕੇ ਸਾਹਮਣੇ ਆਉਂਦੀਆਂ।
ਨਰਿੰਦਰ ਜੀ, ਕਦੀ ਇਹੋ ਜਿਹਾ ਵੀ ਕੋਈ ਸਮਾਂ ਆਇਆ ਵਾ ਵੀ ਤੁਸੀਂ ਕਿਸੇ ਘਰ ਗਏ, ਤੁਹਾਨੂੰ ਬੁਲਾਇਆ ਗਿਆ ਹੋਵੇ ਕਿ ਸਾਡੇ ਘਰ ਇਹੋ ਚੀਜ਼ਾਂ ਹੁੰਦੀਆਂ ਪਈਆਂ, ਉੱਥੇ ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ ਕਦੇ?
ਬਹੁਤੀ ਥਾਈਂ ਤੇ ਨਹੀਂ ਅਜਿਹੀ ਗੱਲ ਆਈ। ਕੁਝ ਥਾਵਾਂ ਤੇ ਜਿੱਥੇ ਕਿਸੇ ਦੇ ਪੇਟ ਤੇ ਵੱਜਦੀ ਆ ਨਾ, ਲੱਤ ਵੱਜਦੀ ਆ, ਕਿਉਂਕਿ ਉਹਨੇ ਧੰਦਾ ਵਾ। ਤੇ ਜਦੋਂ ਤੁਸੀਂ ਕਿਸੇ ਦੇ ਧੰਦੇ ਦੇ ਵਿੱਚ ਜਾ ਕੇ, ਮਤਲਬ ਤੁਸੀਂ ਉਹ 'ਚ ਕੋਈ ਕਿੰਤੂ ਪਰੰਤੂ ਕਰੋਗੇ, ਭਾਵੇਂ ਅਸੀਂ ਅਜਿਹਾ ਨਹੀਂ ਕਰਦੇ, ਅਸੀਂ ਅਗਲੇ ਨੂੰ ਇਹ ਨਹੀਂ ਆਂਹਦੇ ਵੀ ਅਸੀਂ ਤੇਰੀ ਰੋਟੀ ਖੋਹਣ ਦੇ ਤੇਰੇ ਹੱਕ 'ਚ ਆ, ਅਸੀਂ ਉਹਦੀ ਅਸੀਂ ਸਪੋਰਟ ਕਰਨ ਨੂੰ ਵੀ ਤਿਆਰ ਹੁੰਦੇ ਆ ਵੀ ਭਾਈ ਤੂੰ ਆ, ਤੈਨੂੰ ਕਿਤੇ ਕੰਮ ਦਵਾਉਣੇ ਆ, ਜਿੰਨਾ ਕੁ ਤੂੰ ਕਿਤੇ ਪੜ੍ਹਿਆ ਲਿਖਿਆ। ਸਾਨੂੰ ਇਹ ਵੀ ਪਤਾ ਵਾ ਵੀ ਇਹ ਬੰਦਾ ਜਿਹੜਾ ਕਰ ਰਿਹਾ ਇੱਦਾਂ ਨਹੀਂ ਕਰ ਰਿਹਾ, ਭੁੱਖਾ ਮਰਦਾ, ਉਹਨੂੰ ਆ ਗਈ ਦਿਮਾਗ 'ਚ ਵੀ ਕਰਨਾ ਸ਼ੁਰੂ ਕਰਦਾ। ਜਿਹੜਾ ਬੰਦਾ ਚੰਗੀ ਭਲੀ ਰੋਟੀ ਖਾਂਦਾ, ਉਹ ਇਹੋ ਜਿਹੇ ਕੰਮ ਜਿਹੜੇ ਆ, ਕਿੰਨੇ ਕੰਮਾਂ 'ਚ ਨਹੀਂ ਪੈਂਦਾ। ਸਾਨੂੰ ਪਤਾ ਇਹਦੇ ਮਗਰ ਕਾਰਨ ਕੁਛ ਹੋਰ ਆ। ਪਰ ਸਾਡੀ ਕਈ ਥਾਈਂ ਪਈ ਆ, ਇੱਕ ਦੋ ਥਾਈਂ ਪਹਿਲਾਂ ਇੱਕ ਵਾਰ ਕੇਸ ਸਾਡੇ ਕੋਲ ਆਇਆ ਸੀਗਾ, ਸਰਾਏ ਅਮਾਨਤ ਖਾਂ ਦਾ ਆਇਆ ਸੀਗਾ ਤੇ ਉੱਥੇ ਅੱਗ ਲੱਗਦੀ ਸੀ ਘਰ ਦੇ ਵਿੱਚ। ਅੱਗ ਲੱਗਦੀ ਸੀਗੀ ਤੇ ਉੱਥੇ ਇੱਕ ਦਿਨ ਪਹਿਲਾਂ ਸਾਡੇ ਕੋਲ ਘਟਨਾ ਨਹੀਂ ਪਹੁੰਚੀ। ਉਹ ਤੋਂ ਇੱਕ ਦਿਨ ਪਹਿਲਾਂ ਸਾਡੀ ਇੱਕ ਕੋਈ ਸਬ ਯੂਨਿਟ ਸੀਗਾ ਉੱਥੇ, ਸਾਥੀ ਸੀ ਸਾਡੇ ਸੋਚਣਾ, ਪਰ ਉਹ ਇੰਨੇ ਮਾਹਰ ਨਹੀਂ ਸੀਗੇ ਤੇ ਉਹ ਚਲੇ ਗਏ ਉੱਥੋਂ ਝਬਾਲ ਤੋਂ। ਉੱਥੇ ਉਹ ਜਾ ਕੇ ਦੇਖ ਕੇ ਆਪਣੀ ਸਮਝ ਮੁਤਾਬਕ ਉਹ ਆਪਣਾ ਕੇਸ ਸੋਲਵ ਕਰਕੇ ਤੇ ਉਹਨਾਂ ਨੂੰ ਆ ਗਿਆ ਵੀ ਅੱਗ ਨਹੀਂ ਲੱਗੂਗੀ। ਪਰ ਅੱਗ ਜਿਹੜੀ ਉਹ ਫਿਰ ਲੱਗ ਗਈ ਰਾਤ ਨੂੰ। ਤੇ ਨਾਲ ਹੀ ਅਖਬਾਰ 'ਚ ਖਬਰ ਲੱਗੀ, ਅਸੀਂ ਉਹਦਾ ਨੋਟਿਸ ਲੈ ਕੇ ਅਗਲੇ ਦਿਨ ਪੰਜ ਛੇ ਜਣੇ ਫਿਰ ਸਾਥੀ ਅਸੀਂ ਗਏ। ਅਸੀਂ ਜਾ ਕੇ ਉੱਥੇ ਜਦੋਂ ਸਾਰਾ ਕੇਸ ਕੂਸ ਸਾਰਾ ਸੋਲਵ ਕਰਕੇ ਤੇ ਅਸੀਂ ਜਦੋਂ ਉਹਨਾਂ ਨੂੰ ਆਖਿਆ ਵੀ ਅੱਗ ਨਹੀਂ ਲੱਗੂਗੀ, ਉਹ ਕਹਿੰਦੇ ਤੁਸੀਂ ਤੇ ਕੱਲ੍ਹ ਵੀ ਕਹਿੰਦੇ ਅੱਗ ਨਹੀਂ ਲੱਗੂਗੀ। ਉੱਥੇ ਇਲੈਕਟ੍ਰੋਨਿਕ ਮੀਡੀਆ ਸੀ, ਪ੍ਰਿੰਟ ਮੀਡੀਆ ਵੀ ਸੀ ਸਾਰੇ, ਤੇ ਪ੍ਰਸ਼ਾਸਨ ਵੀ ਸੀ। ਤੇ ਅਸੀਂ ਉਹਨਾਂ ਕੋਲ ਲਿਖ ਕੇ ਲਿਆ ਵੀ ਹੋਇਆ ਸੀ, ਹਲਫੀਆ ਬਿਆਨ ਤੇ ਵੀ ਲਿਖ ਕੇ ਲਿਆ ਹੋਇਆ ਸੀਗਾ ਵੀ ਅਸੀਂ ਕੋਈ ਕੁਐਸਚਨ ਨਹੀਂ ਕਰਾਂਗੇ, ਕੋਈ ਜਿੱਦ ਨਹੀਂ ਕਰਾਂਗੇ। ਪਰ ਫਿਰ ਵੀ ਉੱਥੇ ਕੁਝ ਲੋਕ ਜਿਹੜੇ ਸੀ, ਉਹ ਆਂਹਦੇ ਸਾਨੂੰ ਦੱਸੋ ਵੀ ਅੱਗ ਲੱਗਦੀ ਕਿੱਦਾਂ ਹੈ।
ਤੇ ਉਹ ਕਾਫੀ ਉੱਥੇ ਬਹਿਸਬਾਜ਼ੀ ਵੀ ਹੋਈ ਤੇ ਉਹ ਅਸੀਂ ਆਖਿਆ ਵੀ ਨਹੀਂ, ਅਸੀਂ ਇੱਦਾਂ ਨਹੀਂ, ਮਤਲਬ ਇਹ ਗੱਲ ਜਿਹੜੀ ਅਸੀਂ ਕਦੀ ਵੀ ਓਪਨ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸਮਾਜ ਚੋਂ ਬੁਰਾਈਆਂ ਚੁਣਨੀਆਂ ਆ, ਕੰਡੇ ਬੀਜਣੇ ਨਹੀਂ ਗੇ।
ਠੀਕ ਹੈ। ਫਿਰ ਉਸ ਤੋਂ ਬਾਅਦ ਫਿਰ?
ਹੋਰ ਵੀ ਕਈ ਨਹੀਂ, ਨਹੀਂ, ਉਹ ਤਾਂ ਅੱਗ ਨਹੀਂ ਸੀ ਲੱਗਣੀ।
ਲੱਗੀ?
ਉਹ ਮੈਂ ਤੁਹਾਨੂੰ ਗੱਲ ਦੱਸੀ ਆ ਵੀ ਉਹ ਮੈਂ ਜਿੰਨਿਆਂ ਕੇਸਾਂ ਦੇ ਵਿੱਚ ਗਿਆ, ਉਹ ਸਾਰੇ ਕੇਸ ਲਗਭਗ ਸਕਸੈਸ, ਸਾਰੇ ਟੋਟਲ ਉਹ ਨੇ, ਉਹ ਬਿਲਕੁਲ ਅੱਜ ਤੱਕ ਠੀਕ ਹੈ ਉਹ। ਅਸੀਂ ਆਂਢੋ ਗੁਆਂਢੋਂ ਪਤਾ ਕੀਤਾ, ਥੋੜ੍ਹੇ ਦਿਨ ਪਹਿਲਾਂ ਉਧਰ ਹੀ ਲੰਘੇ ਸੀ, ਨੋ ਪ੍ਰੋਬਲਮ।
ਆਮ ਲੋਕਾਂ ਦੀ ਧਾਰਨਾ ਹੁੰਦੀ ਆ ਵੀ ਵੀਰਵਾਰ ਨਹੁੰ ਨਹੀਂ ਕੱਟਣੇ ਜਾਂ ਵਾਲ ਨਹੀਂ ਕੱਟਣੇ, ਰਾਤ ਨੂੰ ਸਿਰ ਨਹੀਂ ਵਾਹੁਣਾ, ਸ਼ਾਮਾਂ ਨੂੰ ਮੰਜਾ ਨਹੀਂ ਕੱਸਣਾ, ਠੀਕ ਹੈ, ਤੇ ਸ਼ਾਮਾਂ ਨੂੰ, ਰਾਤ ਨੂੰ ਬੋਕਰ ਨਹੀਂ ਮਾਰਨੀ। ਇਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਜਾਂ ਕੈਂਚੀ ਨਹੀਂ ਖੜਕਾਉਣੀ, ਮੰਜੇ ਪੈ ਕੇ ਪੈਰ ਨਹੀਂ ਹਿਲਾਉਣੇ, ਇਹ ਧਾਰਨਾ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ, ਜਿਹੜੀਆਂ ਘਟਨਾਵਾਂ ਪਿਛਲੇ ਬਣੀਆਂ, ਧਾਰਨਾਵਾਂ ਜਿਹੜੀਆਂ ਬਣੀਆਂ ਨਾ ਪਿਛਲੀਆਂ, ਇਹ ਗੈਰ ਵਿਗਿਆਨਕ ਨਹੀਂ ਹੈ, ਹੈ ਉਹ ਵਿਗਿਆਨਕ ਆ।
ਠੀਕ ਹੈ।
ਪਰ ਉਹ ਅੱਜ ਦੇ ਦਿਨ ਦੇ ਵਿੱਚ ਉਹ ਸਾਰਥਕ ਨਹੀਂ ਗੀਆਂ।
ਠੀਕ ਹੈ।
ਤੁਸੀਂ ਇਹ ਉਦੋਂ ਦੀ ਗੱਲ ਆ ਜਦੋਂ ਥੱਲੇ ਘਰ ਕੱਚੇ ਹੁੰਦੇ ਸੀ, ਉੱਤੇ ਵੀ ਛੱਤਾਂ ਵੀ ਕੱਚੀਆਂ ਹੁੰਦੀਆਂ ਸੀ। ਤੇ ਜਿਹੜੇ ਸਾਡੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਮੰਨ ਲਓ ਸੂਈ ਆ ਧਾਗਾ ਲਾਉਣ ਵਾਲੀ।
ਹਾਂਜੀ, ਹਾਂਜੀ।
ਉਹ ਉਹਨਾਂ ਦਿਨਾਂ ਦੇ ਵਿੱਚ ਮਤਲਬ ਲੱਭਣੀ ਬੜੀ ਔਖੀ ਹੁੰਦੀ ਸੀ। ਸਾਡੀਆਂ ਜਿਹੜੀਆਂ ਸਿਆਣੀਆਂ ਮਾਈਆਂ ਹੁੰਦੀਆਂ ਸੀ, ਉਹ ਸੀਸੀ ਦੇ ਵਿੱਚ ਤੇਲ ਪਾ ਕੇ ਉਹਦੇ ਵਿੱਚ ਸੂਈਆਂ ਸਾਈਆਂ ਗਧੂਈਆਂ ਸਾਂਭ ਕੇ ਰੱਖਦੀਆਂ ਸੀ।
ਅੱਛਾ।
ਹੁਣ ਤੁਸੀਂ ਕੱਚੇ ਥਾਂ ਦੇ ਉੱਤੇ ਬੋਕਰ ਫੇਰੋਗੇ ਤੇ ਕੱਚੇ ਥਾਂ ਤੋਂ ਲੇਅ ਨਿਕਲਣੇ ਆ ਤੇ ਲੇਆਂ ਦੇ ਨਾਲ ਮਿੱਟੀ ਨਿਕਲਣੀ ਵੱਡੇ ਪੱਧਰ ਤੇ।
ਹਾਂਜੀ।
ਠੀਕ ਹੈ ਨਾ? ਤੇ ਨਿਕਲੀ ਤੇ ਉਹਦੇ ਵਿੱਚ ਤੁਹਾਡੇ ਘਰ ਦਾ ਕੋਈ ਨਿੱਕਾ ਮੋਟਾ ਗਹਿਣਾ ਡਿੱਗ ਪਿਆ, ਕੋਈ ਹੋਰ ਤੁਹਾਡੇ ਘਰ ਦਾ ਨਿੱਕਾ ਮੋਟਾ ਸੰਦ ਚਲ ਗਿਆ, ਉਹ ਤੋਂ ਮਿੱਟੀ ਦੇ ਵਿੱਚ ਘਰੋਂ ਬਾਹਰ ਜਾ ਸਕਦਾ ਸੀ ਆ, ਕਿਉਂਕਿ ਚਾਨਣ ਦੇ ਸਾਧਨ ਨਹੀਂ ਸੀ, ਲਾਈਟ ਨਹੀਂ ਸੀ ਹੈਗੀ, ਰੋਸ਼ਨੀ ਨਹੀਂ ਸੀ ਹੈ।
ਹਾਂਜੀ।
ਤੇ ਫਿਰ ਉਹ ਕੀ ਸੀਗਾ ਵੀ ਉਹ ਇੱਕ ਧਾਰਨਾ ਬਣਾਤੀ ਮਾਈ ਨੇ, ਕਿਸੇ ਨੇ ਬੋਕਰ ਫੇਰੀ, ਉਹਨੇ ਆਖਿਆ, "ਪੁੱਤ, ਇਹੋ ਜਿਹੀ ਬੋਕਰ ਨਹੀਂ ਫੇਰੀ ਦੀ ਸ਼ਾਮ ਨੂੰ।" ਉਹਦਾ ਰੀਜ਼ਨ ਉਹਦੇ ਮਗਰ ਇਹ ਸੀਗਾ ਵੀ ਸਾਡੇ ਘਰੋਂ ਕੋਈ ਚੀਜ਼ ਜਿਹੜੀ ਆ ਨਿਕਲ ਨਾ ਜਾਵੇ, ਦਿਨ ਦੇ ਵੇਲੇ ਅਸੀਂ ਉਹਨੂੰ ਕਰ। ਮੰਜਾ ਸ਼ਾਮ ਨੂੰ ਕੱਸਣ ਦੀ ਗੱਲ ਜਿਹੜੀ ਆ ਸਿੱਧੀ ਸਾਦੀ ਆ ਵੀ ਅੱਜ ਕੱਲ੍ਹ ਹਰ ਘਰ ਦੇ ਵਿੱਚ ਦੋ ਦੋ ਚਾਰ ਚਾਰ ਮੰਜੇ ਵਾਧੂ ਆ।
ਵਾਧੂ।
ਪੁਰਾਣੇ ਜ਼ਮਾਨੇ ਦੇ ਵਿੱਚ ਓਨੇ ਕੁ ਮੰਜੇ ਹੁੰਦੇ ਸੀ ਵੀ ਜਿਹਦੇ ਸਾਰਾ ਪਰਿਵਾਰ ਮਸਾਂ ਹੀ ਸੌਂਦਾ ਸੀ, ਦੋ ਦੋ ਜਣੇ ਕਰਕੇ ਸੌਂਦੇ ਸੀ। ਮੈਂ ਖੁਦ ਸੌਂਦੇ ਰਹੇ ਅਸੀਂ, ਦੋ ਦੋ ਭਰਾ, ਤਿੰਨ ਤਿੰਨ ਜਣੇ ਵੀ ਸੌਂਦੇ ਰਹੇ, ਕਿਉਂਕਿ ਅਸੀਂ ਰਿਸੋਰਸਫੁਲ ਨਹੀਂ ਸੀ ਉਦੋਂ। ਹੁਣ ਸ਼ਾਮ ਨੂੰ ਤੁਸੀਂ ਪੈਂਦ ਕੱਸਣ ਲੱਗ ਪਏ ਤੇ ਪੈਂਦ ਟੁੱਟ ਗਈ ਤੇ ਫਿਰ ਕਿੱਧਰ ਜਾਣਾ ਹੈ? ਉਹਨਾਂ ਦਿਨਾਂ 'ਚ ਪੈਂਦਾਂ ਨਹੀਂ, ਸਪੇਅਰ ਪੈਂਦਾਂ ਨਹੀਂ ਸੀ ਹੁੰਦੀਆਂ। ਪੈਂਦ ਬਣਾਉਣ ਵਾਸਤੇ ਸਣ ਕੁੱਟਣੀ ਪੈਂਦੀ ਸੀ, ਫਿਰ ਚਿੱਪਣੀ ਪੈਂਦੀ ਸੀ, ਫਿਰ ਉਹਨੂੰ ਭਿਉਣਾ ਪੈਂਦਾ ਸੀ, ਫਿਰ ਦੋ ਤਿੰਨ ਬੰਦੇ ਲੱਗ ਕੇ ਕਦੀ ਐਂ ਨੂੰ ਤੇ ਕਦੀ ਐਂ ਨੂੰ ਵੱਟ ਦੇ ਕੇ ਤੇ ਫਿਰ ਉਹ ਪੈਂਦ ਜਿਹੜੀ ਬੜੇ ਲੰਮੇ ਪ੍ਰੋਸੈਸ ਨਾਲ ਪੈਂਦ ਜਿਹੜੀ ਉਹ ਬਣਦੀ ਸੀ। ਇਸ ਕਰਕੇ ਉਹ ਆਂਹਦੇ ਸੀ ਵੀ ਸ਼ਾਮ ਨੂੰ ਮੰਜਾ ਨਹੀਂ ਕੱਸਣਾ ਕਿ ਪੈਂਦ ਟੁੱਟ ਗਈ ਤੇ ਫਿਰ ਵਖਤ ਪੈ ਜਾਊਗਾ। ਇੱਦਾਂ ਦੀਆਂ ਹੋਰ ਬੜੀਆਂ ਬੜੀਆਂ ਜਿਹੜੀ ਸਾਰੀਆਂ ਘਟਨਾਵਾਂ, ਉਹਨਾਂ ਦਾ ਕੋਈ ਨਿਰਧਾਰ ਨਹੀਂ ਉਹ। ਉਸ ਵੇਲੇ ਉਹਨਾਂ ਦਾ ਆਧਾਰ ਸੀ ਟੂਣਾ ਕਰਨਾ। ਟੂਣਾ ਕਰਨਾ ਸਭ ਤੋਂ ਵੱਡੀ ਗੱਲ ਜਿਹੜੀ ਟੂਣਾ ਸੀ, ਜਿਹਨੂੰ ਅਸੀਂ ਬੜਾ ਮਾੜਾ ਸਮਝਦੇ ਹਾਂ, ਉਹ ਬੜਾ ਵੱਡਾ ਇੱਕ ਸਾਧਨ ਸੀਗਾ ਹਕੀਮ ਨੂੰ ਸੱਦਣ ਦਾ ਆਪਣੇ ਘਰੇ।
ਕਿਉਂਕਿ ਚੁਰਾਹੇ ਦੇ ਵਿੱਚ ਜਿਹੜਾ ਵਾ ਉਹ ਟੂਣਾ ਕੀਤਾ ਜਾਂਦਾ ਸੀ। ਹਕੀਮ ਜਿਹੜਾ ਸੀ ਉਹ ਨਾ ਤੇ ਫੋਨ ਸੀਗੇ, ਨਾ ਉਹਨਾਂ ਦਿਨਾਂ 'ਚ ਕੋਈ ਸਾਧਨ ਸੀ ਵੀ ਮੋਟਰਸਾਈਕਲ ਤੇ ਜਾ ਕੇ ਲਿਆਂਦਾ ਜਾ ਸਕਦਾ ਸੀ। ਸਿਰਫ ਹਕੀਮ ਲੰਘਦੇ ਆਉਂਦੇ ਨੂੰ ਦੱਸਣਾ ਪੈਂਦਾ ਸੀ ਵੀ ਚੌਂਕ ਦੇ ਵਿੱਚ ਟੂਣਾ ਕਰਕੇ ਵੀ ਇੱਥੇ ਕੋਈ ਮਰੀਜ਼ ਆ, ਤੇ ਮਰੀਜ਼ ਕਿਹੜਾ ਆ। ਜੇ ਤੇ ਉਹ ਲੈਟਰੀਨਾਂ ਵਾਲਾ ਵਾ ਤੇ ਉਹਨੂੰ ਵਾਈ ਬਾਦੀ ਵਾਲੀਆਂ ਚੀਜ਼ਾਂ, ਦਾਲਾਂ ਜਾਂ ਕੋਈ ਉਹੋ ਜਿਹੀ ਚੀਜ਼ ਰੱਖਣੀ। ਜੇ ਸਿਰ ਦਰਦ ਵਾਲਾ, ਨਾਰੀ ਵਾਲਾ, ਜੇ ਬੱਚਾ ਪੈਦਾ ਹੋਣ ਵਾਲਾ ਜਾਂ ਨੌਜਵਾਨ ਵਿਆਹੀ ਕੁੜੀ ਆ ਤੇ ਉਹਦੀਆਂ ਚੂੜੀਆਂ ਰੱਖ ਦੇਣੀਆਂ। ਮਤਲਬ ਉਹ ਇੱਕ ਸਿਗਨਲ ਸੀ। ਓਕੇ। ਭਈ ਹਕੀਮ ਨੂੰ ਪਤਾ ਲੱਗ ਜੇ ਵੀ ਇਸ ਪਿੰਡ ਦੇ ਵਿੱਚ, ਇਸ ਏਰੀਏ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਰੀਜ਼ ਮੇਰੀ ਵੇਟ ਕਰ ਰਿਹਾ, ਤੇ ਉਹ ਉੱਥੋਂ ਜਾ ਕੇ ਮਿਲ ਕੇ ਉਹਨੂੰ ਜਾ ਕੇ ਚੂਜ਼ ਕਰਕੇ ਉਹਨੂੰ ਤੇ ਉਹਦਾ ਉਹ ਇਲਾਜ ਕਰ ਪਾਉਂਦਾ ਸੀਗਾ। ਇੱਦਾਂ ਦੀਆਂ ਹੀ ਹੋਰ ਨਿੱਕੀਆਂ ਕਾਨਾ ਪਾਉਣਾ, ਮੁਰਦੇ ਦੇ ਨਾਲ ਕਾਨਾ ਪਾਉਂਦੇ ਆ। ਉਹਦੇ ਪਾਉਣ ਦਾ ਰੀਜ਼ਨ ਹੋਣਾ, ਆਪਾਂ ਐਵੇਂ ਪਾਈ ਫਿਰਦੇ ਆ। ਉਦੋਂ ਰੀਜ਼ਨ ਉਹਦਾ ਇਹ ਸੀ ਵੀ ਜਾਂ ਤੇ ਟੋਆ ਪੁੱਟਣਾ ਹੈ, ਦਬਾਉਣਾ ਹੈ, ਤੇ ਜਾਂ ਉਹਨੂੰ ਸਾੜਨਾ, ਸਿੜੀ ਉਹਦੇ ਸਰੀਰ ਮੁਤਾਬਕ ਉਹਦੀ ਮਿਣਤੀ ਹੋ ਜਾਵੇ। ਕਾਨਾ ਉਹਦੇ ਨਾਲ ਪਾਇਆ, ਉਹਨੂੰ ਜਾ ਕੇ ਜਦੋਂ ਪੁੱਟਣਾ ਹੈ, ਟੋਆ ਪੁੱਟਣਾ, ਉਹ ਕਾਨਾ ਲੈ ਜਾਣਾ ਉਹਦੇ ਨਾਲ ਮਿਣ ਕੇ ਤੇ ਥੱਲੇ ਟੋਆ ਪੁੱਟ ਲੈਣਾ। ਮਤਲਬ ਕਿਸੇ ਚੀਜ਼ ਦਾ ਕਾਰਨ ਕੋਈ ਨਿਰਧਾਰਨ ਨਹੀਂ, ਸਾਰੇ ਵਿਗਿਆਨਕ ਸੀਗੇ, ਪਰ ਉਹ ਅੱਜ ਕੱਲ੍ਹ ਸਮਾਂ ਜਿਹੜਾ ਵਾ ਉਹ ਲੰਘ ਚੁੱਕਿਆ ਵਾ, ਉਹਨਾਂ ਚੀਜ਼ਾਂ ਦੀ ਲੋੜ ਨਹੀਂ ਗੀ।
ਪਰ ਅੱਜ ਵੀ ਚੁਰਾਹੇ ਤੇ ਬੋਕਰ ਖਿਲਾਰੀ ਜਾਂਦੀ ਹੈ, ਅੱਜ ਵੀ ਜਿੰਦਰੇ ਮਾਰ ਕੇ ਸੁੱਟੇ ਜਾਂਦੇ ਆ। ਅੱਜ ਫਿਰ ਇਹ ਤਰਕ ਕਿੱਥੇ ਗਏ?
ਤਰਕ ਵੇਖੋ, ਜਿਹੜਾ ਨਹੀਂ ਮੰਨਦਾ, ਹੁਣ ਮੈਂ ਤਰਕ ਮੰਨਦਾ, ਇਹਦਾ ਮੈਨੂੰ ਫਾਇਦਾ ਹੈ। ਤੁਸੀਂ ਮੰਨੋਗੇ, ਤੁਹਾਨੂੰ ਫਾਇਦਾ ਹੋ ਜੂ। ਕੁਝ ਲੋਕ ਜਿਹੜੇ ਆ, ਉਹ ਵਹਿਮਾਂ ਭਰਮਾਂ ਚੋਂ ਨਹੀਂ ਨਿਕਲਦੇ। ਜਿੰਨਾ ਤੁਸੀਂ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਸਮਝਾ ਲਓ, ਉਹ ਸਮਝਦੇ ਵੀ ਸ਼ਾਇਦ ਇਹ ਇਸ ਤਰ੍ਹਾਂ ਕੀਤਿਆਂ, ਜਾਂ ਤੁਹਾਨੂੰ ਦੱਸਿਆ ਵੀ ਪੁਜਾਰੀ ਵਰਗ ਜਿਹੜਾ ਇਹ ਸ਼ਰਾਰਤੀ ਵਰਗ ਆ, ਉਹ ਲੋਕਾਂ ਨੂੰ ਵਰਗਲਾ ਕੇ ਵੀ ਤੂੰ ਆਹ ਕਰੇਂਗਾ ਤੇ ਇੱਦਾਂ ਹੋ ਜੂ, ਆਹ ਕਰੇਂਗਾ ਤੇ ਇੱਦਾਂ ਹੋ ਜੂ। ਹੁਣ ਜਿਹੜਾ ਬੰਦਾ ਬੋਕਰ ਗਿਆ, ਹੁਣ ਬੋਕਰ ਵੀ ਤੁਹਾਡੇ ਸਾਹਮਣੇ 100 ਰੁਪਏ ਤੋਂ ਥੱਲੇ ਬੋਕਰ ਨਹੀਂ ਆਉਂਦੀ, ਤੇ ਉਹ 100 ਦੇ ਇੱਕ ਵਾਰ ਫੂਕ ਆਇਆ ਨਾ, ਜਾ ਕੇ ਸੁੱਟ ਆਇਆ ਘਰੋਂ, ਹੋਰ ਨੁਕਸਾਨ ਕਰ ਲਿਆ। ਇਹ ਕਰਕੇ ਜਿਹੜੇ ਲੋਕ, ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹਾ ਦਿਮਾਗ ਦੇ ਉੱਤੇ ਬੋਝ ਪਾਉਣਾ ਸ਼ੁਰੂ ਕਰ ਦਿਓ ਭਈ ਇਹ ਘਟਨਾ ਵਾਪਰਦੀ ਹੈ ਤੇ ਕਿਉਂ ਵਾਪਰਦੀ, ਕੀ ਹੁੰਦਾ, ਇਹ ਕਿਉਂ ਹੋ ਸਕਦਾ ਤੇ ਇਹਦਾ ਇਲਾਜ ਵੀ ਕੋਈ ਨਾ ਕੁਝ ਹੋਊਗਾ। ਕੋਈ ਇਹੋ ਜਿਹੀ ਘਟਨਾ ਨਹੀਂ ਜਿਹਦਾ ਇਸ ਦੁਨੀਆ ਦੇ ਵਿੱਚ ਇਲਾਜ ਨਹੀਂ ਹੈਗਾ।
ਆਖਰ ਤੇ ਆਪਣਾ ਨੰਬਰ ਸਾਡੇ ਦਰਸ਼ਕਾਂ ਦਾ ਸਾਂਝਾ ਕਰ ਦਿਓ।
ਅਸੀਂ ਇੱਕ ਬੇਨਤੀ ਕਰ ਰਹੇ ਹਾਂ ਵੀ ਸਾਡਾ ਸਾਹਿਤ, ਇੱਕ ਤੇ ਸਾਡੀਆਂ ਤਰਕਸ਼ੀਲ ਸੁਸਾਇਟੀ ਨਾਲ ਬੁੱਕਾਂ ਵਾ ਜਿਹੜੀਆਂ ਬਹੁਤ ਚੰਗੀਆਂ ਮੋਟੀਆਂ ਮੋਟੀਆਂ, ਪਰ ਕੀਮਤ ਉਹਨਾਂ ਦੀ ਬਿਲਕੁਲ ਕਾਇਦੇ ਜਿੰਨੀ ਆ, 100 ਰੁਪਏ ਤੋਂ ਥੱਲੇ ਥੱਲੇ ਕਿਤਾਬਾਂ ਨੇ ਉਹ। ਉਹ ਕਿਤਾਬਾਂ ਪੜ੍ਹੀਆਂ ਜਾਣ। ਇੱਕ ਸਾਡਾ ਦਮਾਸਕ ਪੇਪਰ ਆਉਂਦਾ ਹੈ ਤਰਕਸ਼ੀਲ, ਉਹ ਹਿੰਦੀ 'ਚ ਵੀ ਛਪਦਾ ਹੈ ਤੇ ਪੰਜਾਬੀ 'ਚ ਵੀ ਛਪਦਾ, 2 ਮਹੀਨੇ ਬਾਅਦ ਆਉਂਦਾ ਉਹ। ਉਹਦੀ ਫੀਸ ਵੀ 150 ਰੁਪਈਆ ਇੱਕ ਸਾਲ ਦੀ ਆ, ਕੋਈ ਫੀਸ ਵੀ ਬਹੁਤ ਜ਼ਿਆਦਾ ਨਹੀਂ। ਉਹ ਜਿਹੜਾ ਸਾਹਿਤ ਆ ਉਹ ਪੜ੍ਹਿਆ ਜਾਵੇ। 2 ਨੰਬਰ ਤੇ ਕੋਈ ਵੀ ਘਟਨਾ ਤੁਹਾਡੇ ਲਾਗੇ, ਤੁਹਾਡੇ ਘਰੇ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰੀ 'ਚ ਕੋਈ ਵਾਪਰਦੀ ਆ, ਜਿਹੜੀ ਅਜਿਹੀ ਲੱਗਦੀ ਆ ਵੀ ਇਹ ਕੋਈ ਗੈਰ ਕੁਦਰਤੀ ਘਟਨਾ ਵਾ, ਇਹਦੇ 'ਚ ਕੋਈ ਗੈਬੀ ਸ਼ਕਤੀ ਆ ਜਾਂ ਇਹਦੇ ਮਗਰ ਗੈਬੀ ਹੱਥ ਆ, ਉਹਦੇ ਸੰਬੰਧ ਦੇ ਵਿੱਚ ਸਾਡੇ ਨਾਲ, ਮੇਰੇ ਨਾਲ ਕਰਨਾ ਤੇ 96460 35128, 96460 35128 ਦੇ ਉੱਤੇ ਸੰਪਰਕ ਕਰ ਲਓ। ਮੇਰੇ ਹੋਰ ਸਾਥੀ ਵੀ ਹੈਗੇ ਆ, ਸਾਡੀ ਦਵਰਕੀ ਵੀ ਅਜੇ ਆ, ਪੱਤਰਕਾਰ ਸਾਥੀ ਮੰਗਣਗੇ ਤੇ ਉਹ ਵੀ ਦੇ ਦਿਆਂਗੇ, ਉਹ ਵੀ ਸ਼ੋਅ ਕਰ ਦਿਓ। ਤੇ ਇਹ ਵੱਧ ਤੋਂ ਵੱਧ ਜਿਹੜਾ ਵਾ ਜਿੱਥੇ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਸਾਡੇ ਨਾਲ ਸੰਪਰਕ ਕਰੋ। ਸਾਧਾਂ ਸੰਤਾਂ, ਮੁੱਲਾ ਮਲਾਲਿਆਂ, ਜੋਤਸ਼ੀਆਂ ਦੇ ਚੱਕਰਾਂ ਦੇ ਵਿੱਚ ਨਾ ਪਾਓ, ਆਪਣੀ ਜਿਹੜੀ ਕਿਰਤ ਕਮਾਈ ਆ ਉਹਨੂੰ ਬਰਬਾਦ ਨਾ ਕਰੋ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਰਦਾਰ ਨਰਿੰਦਰ ਸਿੰਘ ਬੇਦੀ, ਜਿਹੜੇ ਤਰਕਸ਼ਾਲ ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਦੀ ਗੱਲਬਾਤ ਕਰਨ ਕੀਤੀ ਆ। ਬਹੁਤ ਸਾਰੀਆਂ ਜਿਹੜੀਆਂ ਧਾਰਨਾਵਾਂ ਸੀ ਜਿਹੜੀਆਂ ਅੱਜ ਸਾਂਝੀਆਂ ਕੀਤੀਆਂ ਵਾ ਸਰਦਾਰ ਨਰਿੰਦਰ ਸਿੰਘ ਬੇਦੀ ਨਾਲ, ਕਿਉਂਕਿ ਇਹਨਾਂ ਕੋਲ ਬਹੁਤ ਸਾਰੇ ਇਹੋ ਜਿਹੇ ਜਿਹੜੇ ਗੱਲਾਂ ਦੇ ਤੱਥ ਸਨ ਜਿਹੜੇ ਤੁਹਾਡੇ ਨਾਲ ਸਾਂਝੇ ਕਰਨਾ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਅੱਜ ਦੇ ਮਾਹੌਲ ਵਿੱਚ, ਵਿਗਿਆਨੀ ਯੁੱਗ ਵਿੱਚ, ਜਦੋਂ ਕਿ ਲੋਕ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਅੱਜ ਵੀ ਜਿਹੜੇ ਕਈ ਬਾਬਿਆਂ ਵੱਲੋਂ ਠੱਗਿਆ ਜਾ ਰਿਹਾ ਵਾ, ਵਹਿਮਾਂ ਭਰਮਾਂ 'ਚ, ਅੰਧ ਵਿਸ਼ਵਾਸਾਂ ਪਾ ਕੇ, ਤਾਂ ਸਾਡਾ ਇੱਕ ਉਪਰਾਲਾ ਸੀ ਕਿ ਤੁਹਾਡੇ ਤੱਕ ਜਿਹੜੀ ਇਹ ਸਾਂਝ ਜ਼ਰੂਰ ਪਾਈ ਜਾਵੇ, ਤਾਂ ਜੋ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਇਹਨਾਂ ਵਰਮਾਂ ਭਰਮਾਂ ਤੋਂ ਬਾਹਰ ਨਿਕਲ ਸਕਣ। ਤੇ ਹੋ ਸਕਦਾ ਵਾ ਸਾਡੀਆਂ ਕਈਆਂ ਗੱਲਾਂ ਜਾਂ ਸਾਡੇ ਬੇਦੀ ਸਾਹਿਬ ਦੀਆਂ ਗੱਲਾਂ ਵੀ ਤੁਹਾਨੂੰ ਜਿਹੜੀਆਂ ਬੁਰੀਆਂ ਲੱਗੀਆਂ ਹੋਣ। ਤੁਸੀਂ ਆਪਣੀ ਜਿਹੜੀ ਰਾਏ ਆ ਉਹ ਕਮੈਂਟ ਬਾਕਸ ਜਾ ਕੇ ਦੇ ਸਕਦੇ ਹੋ। ਤਾਂ ਸਾਡੀ ਅੱਜ ਦੀ ਵੀਡੀਓ ਦਾ ਮਕਸਦ ਇੱਕੋ ਸੀ ਵੀ ਜਿਹੜੇ ਤੁਹਾਡੇ ਵਹਿਮਾਂ ਭਰਮਾਂ 'ਚ ਲੋਕ ਫਸੇ ਆ ਉਹਨਾਂ ਤੱਕ ਇਹ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮੈਂ ਕੁਲਦੀਪ ਸਿੰਘ ਦੀਪਾ, ਤਰਨਤਾਰਨ।